ਸਿੱਧੂ ਮੂਸੇਵਾਲੇ ਨੇ ਵੀ ਥੋੜੇ ਕੁ ਦਿਨਾਂ 'ਚ ਧੱਕ ਕਿਵੇਂ ਜਹਾਨ ਵਿੱਚ ਪਾਈ ਸੀ।
ਹੂੰ।
ਗਿਆ ਉਹ ਜਹਾਨੋਂ ਫਿਰ ਕੱਲਾ ਨੀ ਪੰਜਾਬ, ਸਾਰੀ ਖਲਕਤ ਉਸ ਨੇ ਰਵਾਈ ਸੀ। ਉਹਦੇ ਜਿਹਾ ਪੁੱਤ ਤੁਸੀਂ ਮਾਂ ਨੇ ਕਿਸੇ ਵੇਖ ਲੈਣਾ, ਜੱਗ ਉੱਤੇ ਜੰਮਣਾ ਨੀ ਸੂਨ ਬਈ। ਕਾਮਯਾਬੀ ਉਸੇ ਨੂੰ ਹੀ ਮਿਲਦੀ ਏ ਲੋਕੋ, ਹੁੰਦਾ ਅੱਗ ਨਾਲੋਂ ਤੱਤਾ ਜਿਹਦਾ ਖੂਨ ਬਈ। ਹੋ ਯਾਦ ਤੇਰੀ ਨੇ ਸੁਣ ਸੱਜਣਾ ਸਾਡੇ ਦਿਲ ਨੂੰ ਬਹੁਤ ਸਤਾਇਆ ਵੇ, ਹੋ ਕੇ ਭਰਦੀਆਂ ਅੱਖੀਆਂ ਤੇ ਤੈਨੂੰ ਤਰਸ ਰਤਾ ਨਾ ਆਇਆ ਵੇ।
ਵਾਹ
ਹੋ ਕੇ ਭਰਦੀਆਂ ਅੱਖੀਆਂ ਤੇ ਤੈਨੂੰ ਤਰਸ ਰਤਾ ਨਾ ਆਇਆ ਵੇ।
ਵਾਹ।
ਕਦੇ ਤਾਂ ਦੀਪ ਯਾਦ ਆਊਗਾ ਜਿਹੜਾ ਬੈਠਾ ਤੈਨੂੰ ਦਿਲ 'ਚ ਵਸਾਈ ਵੇ, ਅੱਖੀਆਂ ਨੂੰ ਰੋਣਾ ਪੈ ਗਿਆ।
ਕਿਸੇ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਿਆ?
ਸਰ ਮੁਸ਼ਕਲਾਂ ਜੇ ਬੰਦੇ ਦੀ ਨੀਅਤ ਸਾਫ਼ ਹੋਵੇ ਤਾਂ ਉੱਥੇ ਮੁਸ਼ਕਲਾਂ ਵੀ ਮੇਰੇ ਹਿਸਾਬ ਨਾਲ ਕਮਜ਼ੋਰ ਪੈ ਜਾਂਦੀਆਂ ਨੇ।
ਹੂੰ
ਉਸ ਤੋਂ ਬਾਅਦ ਉਸਤਾਦ ਜੀ ਲਿਖਦੇ ਹੀ ਇੰਨਾ ਸੋਹਣਾ ਨੇ ਦੀਪ ਮੰਗਲੀ ਜੀ, ਸੋ ਇਹਨਾਂ ਦੇ ਜਿੰਨੇ ਵੀ ਲੋਕ ਤੱਥ ਨੇ ਮੈਨੂੰ ਸਾਰੇ ਪਸੰਦ ਨੇ।
ਹੂੰ ਹਾਂ।
ਸੋ ਅੱਗੋਂ ਪਲੈਨਿੰਗ ਆ ਵੀ ਲਾਈਵ ਸ਼ੋਜ਼ ਦੇ ਆਪਾਂ ਲਾਈਵ ਸ਼ੋਅ ਕਰਦੇ ਹਾਂ ਤੇ ਲਾਈਵ ਸ਼ੋਜ਼ ਦੇ ਤੇ ਜ਼ਿਆਦਾਤਰ ਆਪਾਂ ਪਹਿਲ ਲੋਕ ਤੱਥਾਂ ਨੂੰ ਹੀ ਦੇਈਦੀ ਆ। ਹੁਣ ਅਮਰ ਰੋਜ਼ੀ ਮੈਮ ਦੀ ਗੱਲ ਕਰੀਏ ਜੀ, ਉਹ ਵੀ ਲੋਕ ਤੱਥ ਹੀ ਗਾਉਂਦੇ ਨੇ, ਉਹ ਕਾਫੀ ਟਾਈਮ ਤੋਂ ਗਾ ਰਹੇ ਨੇ।
ਜੀ ਜੀ ਹਾਂ। ਹੂੰ।
ਮੇਰੇ ਨਾਲ ਮੇਰੇ ਉਸਤਾਦ ਜੀ ਦਾ ਸਾਥ ਹੈ, ਦੀਪ ਮੰਗਲੀ ਉਸਤਾਦ ਜੀ ਦਾ, ਤਾਂ ਮੈਂ ਨਹੀਂ ਚਾਹੁੰਦੀ ਹੈ ਕਿ ਮੈਂ ਕਿਸੇ ਨਾਲ ਡਿਊਟ ਗਾਵਾਂ। ਸੋ ਜਦੋਂ ਆਪਣੇ ਇਕੱਲਿਆਂ ਦੇ 'ਚ ਦਮ ਹੈਗਾ ਅੱਗੇ ਆਉਣ ਦਾ ਤੇ ਫਿਰ ਕਿਉਂ ਕਿਸੇ ਦਾ। ਇਹਨਾਂ ਅੱਖੀਆਂ ਪਾਵਾਂ ਕਿਵੇਂ ਕਜਲਾ ਵੇ, ਅੱਖੀਆਂ 'ਚ ਤੂੰ ਵਸਦਾ, ਹਰ ਵੇਲੇ ਚੰਨਾ ਮੇਰਾ
ਵਾਹ ਵਾਹ
ਤੇਰੇ ਵੱਲ ਮੂੰਹ ਵੇ, ਹਰ ਵੇਲੇ ਚੰਨਾ ਮੇਰਾ ਤੇਰੇ ਵੱਲ ਮੂੰਹ ਵੇ, ਬੁੱਲੀਆਂ 'ਚ ਨਾਂ ਤੇਰਾ, ਅੱਖੀਆਂ 'ਚ ਤੂੰ ਵੇ, ਅੱਖੀਆਂ 'ਚ ਤੂੰ ਵੇ।
ਵਾਹ।
ਵੈਸੇ ਇਹ ਤਾਂ ਹੈਗਾ ਹੀ, ਮਤਲਬ ਕਹਿ ਦੋ ਸਮੁੰਦਰ ਹੈ, ਇਹਨੂੰ ਸਾਰੀ ਉਮਰ ਨਹੀਂ ਸਿੱਖਿਆ ਜਾ ਸਕਦਾ ਹੈਗਾ।
ਹੂੰ ਹੂੰ ਜੀ। ਹੂੰ ਹੂੰ।
ਸੋ ਹਾਂਜੀ, ਰਿਆਜ਼ ਡੇਲੀ ਕਰਨਾ ਪੈਂਦਾ ਹੈ ਜੀ।
ਤੇ ਕਾਮਯਾਬੀ ਤੁਹਾਡਾ ਮੈਂ ਗੀਤ ਸੁਣਿਆ ਤੇ ਤੁਸੀਂ ਉਹਦੇ ਵਿੱਚ ਸਿੱਧੂ ਮੂਸੇਵਾਲੇ ਦਾ ਵੀ ਜ਼ਿਕਰ ਕੀਤਾ, ਤੇ ਉਹ ਫਿਰ ਪਬਲਿਸਿਟੀ ਲੈਣ ਲਈ ਕੀਤਾ ਜਾਂ ਉਹਦਾ ਦਿਮਾਗ ਦੇ ਵਿੱਚ ਸੀ?
ਜੀ ਹਾਂਜੀ। ਨਹੀਂ ਸਰ, ਉੱਦਾਂ ਹੀ ਦਿਮਾਗ ਦੇ ਵਿੱਚ ਸੀ। ਤੇ ਉਹ ਤੇ ਇੱਕ ਆਪਾਂ ਨੇ ਉਹਨਾਂ ਨੂੰ ਦਰਸਾਇਆ ਨਾ ਵੀ ਉਹ ਮੁੰਡਾ ਕਿੱਦਾਂ ਕਾਮਯਾਬ ਹੋਇਆ, ਕਾਮਯਾਬੀ ਦੀ ਗੱਲ ਹੋ ਰਹੀ ਸੀਗੀ ਨਾ, ਉਹਦੀ ਕਾਮਯਾਬੀ ਕਿਸ ਲੈਵਲ ਤੇ ਗਈ, ਉਹਦੀ ਕਾਮਯਾਬੀ ਆਪਾਂ ਨੇ ਉਹ ਦਰਸਾਈ।
ਹੂੰ ਹੂੰ
ਸੋ ਫਰਕ ਤਾਂ ਹੁੰਦਾ ਹੀ ਹੈ ਸਰ, CD ਲਾ ਕੇ ਗਾਉਣਾ, ਇੱਕ ਲਾਈਵ ਗਾਉਣਾ, ਲਾਈਵ ਗਾਉਣ ਦਾ ਮਜ਼ਾ ਹੀ ਕੁਛ ਹੋਰ ਹੁੰਦਾ ਬੰਦੇ ਨੂੰ, ਜਾਂ ਉਹ ਇੱਕ ਸਿੰਗਰ ਹੀ ਫੀਲ ਕਰ ਸਕਦਾ ਜਿਹੜਾ ਲਾਈਵ ਗਾਉਂਦਾ ਆ।
ਹੂੰ।
ਤੇ ਮਤਲਬ ਨੂੰ ਲੋਕ ਯਾਦ ਕਰਦੇ ਨੇ, ਬਟ ਜਦੋਂ ਮਤਲਬ ਨਿਕਲ ਜਾਂਦਾ ਤਾਂ ਬਹਾਨੇ ਲੋਕ ਬਹਾਨੇ ਲੱਭਦੇ ਨੇ, ਪਹਿਲਾਂ ਨੇੜੇ ਆਉਣ ਦੇ ਬਹਾਨੇ ਲੱਭਦੇ ਨੇ, ਫਿਰ ਬੰਦਾ ਦੂਰ ਹੋਣ ਦੇ ਬਹਾਨੇ ਲੱਭਦਾ ਆ।
ਡੇਲੀ ਪੋਸਟ ਪੰਜਾਬੀ ਰਹੇ ਹੋ ਤੁਸੀਂ, ਕੈਮਰਾ ਪਰਸਨ ਪ੍ਰਭਜੋਤ ਸਿੰਘ ਖਾਲਸਾ ਨਵ ਬੰਗੜ ਦੇ ਨਾਲ ਮੈਂ ਤੁਹਾਡਾ ਆਪਣਾ ਲਾਲ ਕਮਲ। ਵੱਖ-ਵੱਖ ਸਮਿਆਂ ਤੇ ਵੱਖ-ਵੱਖ ਮੌਕਿਆਂ ਤੇ ਅਸੀਂ ਤੁਹਾਡੀ ਗੱਲਬਾਤ ਕਰਵਾਉਂਦੇ ਰਹਿੰਦੇ ਹਾਂ ਕਿਸੇ ਨਾ ਕਿਸੇ ਕਲਾਕਾਰ ਦੇ ਨਾਲ। ਅੱਜ ਜਿਸ ਕਲਾਕਾਰਾਂ ਦੇ ਨਾਲ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਪੰਜਾਬੀ ਗਾਇਕੀ ਦੇ ਵਿੱਚ ਉਹ ਆਪਣਾ ਵਿਸ਼ੇਸ਼ ਸਥਾਨ ਰੱਖਦੀ ਹੈ। ਜੇਕਰ ਉਹਨਾਂ ਦੇ ਸਿਰ ਦੇ ਉੱਤੇ ਉਸਤਾਦਾਂ ਦੀ ਗੱਲ ਕਰੀਏ ਤਾਂ ਦੀਪ ਮੰਗਲੀ ਉਹਨਾਂ ਦੇ ਉਸਤਾਦ ਨੇ ਤੇ ਜਿਹੜੇ ਉਹਨਾਂ ਨੂੰ ਪੰਜਾਬੀ ਗਾਇਕੀ ਦੇ ਵਿੱਚ ਲੈ ਕੇ ਆ ਰਹੇ ਨੇ ਤੇ ਬਹੁਤ ਸਾਰੇ ਗੀਤ ਤੁਸੀਂ ਉਹਨਾਂ ਦੇ ਸੋਸ਼ਲ ਮੀਡੀਆ ਤੇ ਸੁਣੇ ਹੋਣੇ ਜਿਨ੍ਹਾਂ ਦੇ ਵਿੱਚ ਕਾਮਯਾਬੀ ਕੁਝ ਬੰਦੇ ਛੱਤਰਾਂ ਦੇ ਯਾਰ ਹੁੰਦੇ ਆ ਤੇ ਨਾਲ ਦੀ ਨਾਲ ਉਹਨਾਂ ਦਾ ਹੁਣੇ ਹਜੇ ਗੀਤ ਇੱਕ ਰਿਲੀਜ਼ ਹੋਇਆ ਇਸ਼ਕ। ਆਪਾਂ ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ Kaur Gagan ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਤੁਹਾਨੂੰ ਉਹਨਾਂ ਦੀ ਜ਼ਿੰਦਗੀ ਦੇ ਬਾਰੇ ਕੁਝ ਪੱਖਾਂ ਨੂੰ ਲੈ ਕੇ ਉਹਨਾਂ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਤੇ ਕਿਸ ਤਰ੍ਹਾਂ ਉਹਨਾਂ ਨੇ ਆਪਣੀ ਗਾਇਕੀ ਦਾ ਸਫ਼ਰ ਸ਼ੁਰੂ ਕੀਤਾ, ਕਿਵੇਂ ਕੀਤਾ ਤੇ ਕਿਹੜੀਆਂ-ਕਿਹੜੀਆਂ ਉਹਨਾਂ ਨੂੰ ਮੁਸੀਬਤਾਂ ਜਿਹੜੀਆਂ ਇਸ ਖੇਤਰ ਦੇ ਵਿੱਚ ਉਹ ਸਾਹਮਣਾ ਕਰਨਾ ਪਿਆ। ਆਪਾਂ ਗੱਲਬਾਤ ਕਰਦੇ ਹਾਂ Kaur Gagan ਜੀ ਦੇ ਨਾਲ। ਸਾਡੇ ਨਾਲ ਮੌਜੂਦ ਨੇ Kaur Gagan ਜੀ ਔਰ ਗੱਲਬਾਤ ਕਰ ਲੈਂਦੇ ਹਾਂ। Kaur Gagan ਜੀ, ਸਵਾਗਤ ਤੁਹਾਡਾ ਸਾਡੇ ਟੀਵੀ ਚੈਨਲ ਤੇ।
Thank you so much sir, thank you so much.
Kaur Gagan ਜੀ, ਜਦੋਂ ਤੋਂ ਤੁਸੀਂ ਇਸ ਗਾਇਕੀ ਦੇ ਵਿੱਚ ਆਏ ਹੋ ਜਾਂ ਤੁਸੀਂ ਜਦੋਂ ਗਾਇਕੀ ਦਾ ਸਫ਼ਰ ਸ਼ੁਰੂ ਕੀਤਾ ਤੇ ਕਿਵੇਂ ਤੁਹਾਨੂੰ ਇਹ ਸ਼ੌਂਕ ਕਿੱਦਾਂ ਪਿਆ ਤੇ ਕੁਝ ਆਪਣੀ ਫੈਮਿਲੀ ਬੈਕਗ੍ਰਾਉਂਡ ਬਾਰੇ ਵੀ ਸਾਨੂੰ ਦੱਸ ਦਿਓ।
ਜੀ। ਹਾਂਜੀ। ਜੀ ਸਰ, ਮੈਨੂੰ ਸ਼ੌਕ ਮੇਰੀ ਫੈਮਿਲੀ ਦੇ ਵਿੱਚੋਂ, ਬਲੱਡ ਦੇ ਵਿੱਚੋਂ ਮਿਲੀ ਮੈਨੂੰ ਸਿੰਗਿੰਗ ਮੇਰੀ। ਮੇਰੇ ਫਾਦਰ ਸਾਹਿਬ ਗਾਉਂਦੇ ਨੇ।
ਹੂੰ ਹੂੰ
ਹਾਂਜੀ, ਸੋ ਮੇਰੀ ਫੈਮਿਲੀ ਦੇ ਵਿੱਚ ਦੋ ਬ੍ਰਦਰ ਨੇ, ਸਿਸਟਰ ਅਤੇ ਮੰਮੀ ਪਾਪਾ ਨੇ।
ਹੂੰ ਤੇ ਕਿੰਨਾ ਪੜ੍ਹੇ ਆਪਾਂ?
ਸਰ, ਮੈਂ ਐਮਏ ਮਿਊਜ਼ਿਕ ਕੀਤੀ ਹੈ, ਪੋਸਟ ਗ੍ਰੈਜੂਏਟ ਹਾਂ ਮੈਂ।
ਅੱਛਾ, ਤੁਸੀਂ ਐਮਏ ਮਿਊਜ਼ਿਕ ਕੀਤੀ ਹੈ ਤੇ ਫਿਰ ਕਿੱਦਾਂ ਦਾ ਲੱਗਦਾ ਇਹ ਰਸਤਾ ਜਿਹੜਾ ਆ, ਤੇ ਤੁਸੀਂ ਲੜਕੀ ਹੋ, ਕੋਈ ਮੁਸ਼ਕਲ ਤੇ ਨਹੀਂ ਆ ਰਹੀ?
ਜੀ ਹਾਂਜੀ। ਜੀ। ਨਹੀਂ ਸਰ, ਮੁਸ਼ਕਿਲ ਤਾਂ ਨਹੀਂ ਕੋਈ ਨਹੀਂ ਆ ਰਹੀ ਹੈ ਅਤੇ ਬਾਕੀ ਫੈਮਿਲੀ ਦੀ ਸਪੋਰਟ ਹੈ ਅਤੇ ਸਾਰਿਆਂ ਨਾਲੋਂ ਵੱਡੀ ਸਪੋਰਟ ਮੇਰੇ ਉਸਤਾਦ ਜੀ ਦੀ, ਦੀਪ ਮੰਗਲੀ ਜੀ ਦੀ, ਜੋ ਮੇਰੇ ਇੰਨਾ ਸਾਥ ਦਿੰਦੇ ਨੇ। ਹਾਂਜੀ।
ਤੇ ਤੁਸੀਂ ਦੀਪ ਮੰਗਲੀ ਦਾ ਨਾਂ ਲਿਆ ਤੇ ਕਿਉਂ ਨਾ ਆਪਾਂ ਅੱਜ ਦੀ ਇੰਟਰਵਿਊ ਜਿਹੜੀ ਹੈ ਉਹ ਵੀ ਦੀਪ ਮੰਗਲੀ ਦੇ ਗੀਤ ਅੱਖੀਆਂ ਨੂੰ ਰੋਣਾ ਪਏਗਾ ਤੋਂ ਕਰੀਏ।
ਜੀ ਹਾਂਜੀ, ਜ਼ਰੂਰ ਸਰ।
ਹਾਂ, ਜ਼ਰੂਰ ਸੁਣਾ ਦਈਏ ਆਪਾਂ ਦਰਸ਼ਕਾਂ ਨੂੰ।
ਜੀ। ਐਸੀ ਯਾਦ ਸੱਜਣਾ ਵੇ ਤੇਰੀ ਆਈ ਵੇ, ਅੱਖੀਆਂ ਨੂੰ ਰੋਣਾ ਪੈ ਗਿਆ। ਭੈੜੀ ਮੌਤ ਨਾਲੋਂ ਪਿਆਰ 'ਚ ਜੁਦਾਈ ਵੇ, ਅੱਖੀਆਂ ਨੂੰ ਰੋਣਾ ਪੈ ਗਿਆ।
ਹੂੰ
ਹੋ ਯਾਦ ਤੇਰੀ ਨੇ ਸੁਣ ਸੱਜਣਾ ਸਾਡੇ ਦਿਲ ਨੂੰ ਬਹੁਤ ਸਤਾਇਆ ਵੇ, ਹੋ ਕੇ ਭਰਦੀਆਂ ਅੱਖੀਆਂ ਤੇ ਤੈਨੂੰ ਤਰਸ ਰਤਾ ਨਾ ਆਇਆ ਵੇ।
ਵਾਹ
ਹੋ ਕੇ ਭਰਦੀਆਂ ਅੱਖੀਆਂ ਤੇ ਤੈਨੂੰ ਤਰਸ ਰਤਾ ਨਾ ਆਇਆ ਵੇ।
ਵਾਹ।
ਕਦੇ ਤਾਂ ਦੀਪ ਯਾਦ ਆਊਗਾ ਜਿਹੜਾ ਬੈਠਾ ਤੈਨੂੰ ਦਿਲ 'ਚ ਵਸਾਈ ਵੇ, ਅੱਖੀਆਂ ਨੂੰ ਰੋਣਾ ਪੈ ਗਿਆ। ਐਸੀ ਯਾਦ ਸੱਜਣਾ ਵੇ ਤੇਰੀ ਆਈ ਵੇ, ਅੱਖੀਆਂ ਨੂੰ ਰੋਣਾ ਪੈ ਗਿਆ।
ਬਹੁਤ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ Kaur Gagan ਦੀ ਆਵਾਜ਼ ਦੇ ਵਿੱਚੋਂ ਮਿਲ ਗਏ ਹੋਣੇ। ਉਹ ਆਰਟਿਸਟ ਜਿਨ੍ਹਾਂ ਨੇ ਮਿਹਨਤ ਕੀਤੀ ਹੁੰਦੀ ਹੈ ਤੇ ਉਹਨਾਂ ਦੀ ਮਿਹਨਤ ਜਿਹੜੀ ਉਹਨਾਂ ਦੇ ਸ਼ਬਦਾਂ ਦੇ ਵਿੱਚ ਝਲਕਦੀ ਹੋਈ ਸਾਨੂੰ ਦਿਖਾਈ ਦਿੰਦੀ ਹੈ। ਕੌਰ ਜੀ, ਕਦੋਂ ਤੋਂ ਸ਼ੁਰੂ ਕੀਤਾ ਫਿਰ ਆਪਣਾ ਤੁਸੀਂ ਸਫ਼ਰ ਗਾਇਕੀ ਦਾ? ਬਚਪਨ ਤੋਂ ਸ਼ੌਂਕ ਸੀ ਜਾਂ ਫਿਰ ਪੜ੍ਹਾਈ ਵੇਲੇ ਸ਼ੁਰੂ ਹੋਏ?
ਜੀ ਹਾਂਜੀ ਸਰ, ਬਚਪਨ ਤੋਂ ਹੀ ਸ਼ੌਂਕ ਸੀ ਤੇ ਬਾਕੀ ਜਦੋਂ ਪੜ੍ਹਨ ਲੱਗੀ ਹਾਂ ਤਾਂ ਕੰਪੀਟੀਸ਼ਨ ਵਿੱਚ ਉਦੋਂ ਪਾਰਟੀਸਪੇਟ ਕਰਨਾ ਸਟਾਰਟ ਕੀਤਾ ਤੇ ਉਦੋਂ ਪਤਾ ਲੱਗਿਆ ਵੀ ਹਾਂ, ਮੈਂ ਸਿੰਗਿੰਗ ਕਰ ਲੈਂਦੀ ਹਾਂ।
ਤੇ ਕਿਹੜੇ ਕਿਹੜੇ ਆਪਾਂ ਕੰਪੀਟੀਸ਼ਨਾਂ 'ਚ ਹੁਣ ਤੱਕ ਜਾ ਚੁੱਕੇ ਹਾਂ?
ਸਰ, ਯੂਥ ਫੈਸਟੀਵਲ ਦੇ ਵਿੱਚ, ਕਾਲਜ ਦੇ ਵਿੱਚ ਯੂਥ ਫੈਸਟੀਵਲ ਖਾਸ ਕਰਕੇ ਹੁੰਦੇ ਹੀ ਆ ਤੇ ਉਹਦੇ ਵਿੱਚ ਕਲੀ, ਵਾਰ, ਕਵਿਸ਼ਰੀ, ਗਰੁੱਪ Song, group ਸ਼ਬਦ, ਫੋਕ ਆਰਕੈਸਟਰਾ, ਮਤਲਬ ਆਲਮੋਸਟ ਸਾਰੀਆਂ ਟੀਮਾਂ 'ਚ ਮੈਂ ਪਾਰਟੀਸਪੇਟ ਕਰਦੀ ਸੀ।
ਹੂੰ ਹੂੰ ਤੇ ਕਿੰਨਾ ਕੁ ਫਰਕ ਲੱਗਦਾ ਆ ਸਿੱਖ ਕੇ ਆਉਣਾ ਤੇ ਜਿਹੜੇ ਇੱਕ ਅਣਸਿੱਖੇ ਵੀ ਜਿਹੜੇ ਗਾਇਕੀ ਦੇ ਵਿੱਚ ਆ ਰਹੇ, ਜਿਨ੍ਹਾਂ ਨੇ ਕਦੀ ਸਿੱਖਿਆ ਨਹੀਂ ਹੁੰਦਾ, ਜਿਨ੍ਹਾਂ ਨੂੰ ਹਾਰਮੋਨੀਅਮ ਨਹੀਂ ਪਤਾ ਹੁੰਦਾ, ਜਿਨ੍ਹਾਂ ਨੂੰ ਅਰੋਹੀ ਤੇ ਅਵਰੋਹੀ ਦਾ ਵੀ ਨਹੀਂ ਪਤਾ ਹੁੰਦਾ, ਤੇ ਕਿੰਨਾ ਕੁ ਕਠਿਨ ਉਹ ਰਸਤਾ ਸਹੀ ਲੱਗਦਾ ਆ ਜਾਂ ਫਿਰ ਇਹ ਰਸਤਾ ਸਹੀ ਲੱਗਦਾ ਕਿ ਸਿੱਖ ਕੇ ਐਮਏ ਮਿਊਜ਼ਿਕ ਕਰਨਾ ਤੇ ਕਾਫੀ ਔਖਾ ਕੰਮ ਸੀ?
ਜੀ ਜੀ ਜੀ। ਜਾਂ ਸਰ, ਸ਼ੌਕ ਹੋਣਾ ਚਾਹੀਦਾ ਕਿਸੇ ਵੀ ਚੀਜ਼ ਦੇ ਲਈ। ਜਦੋਂ ਆਪਾਂ ਕੁਝ ਵੀ ਕਰਾਉਣਾ ਹੁੰਦਾ ਨਾ, ਜੇ ਉਹਦੇ ਲਈ ਸ਼ੌਂਕ ਹੈਗਾ ਵਾ ਆਪਣੀ ਜਾਂ ਲਗਨ ਹੈਗੀ ਉਹ ਚੀਜ਼ ਲਈ, ਫਿਰ ਚੀਜ਼ ਔਖੀ ਨਹੀਂ ਲੱਗਦੀ ਹੈਗੀ।
ਹੂੰ
ਸੋ ਮੈਨੂੰ ਸਟਾਰਟਿੰਗ ਤੋਂ ਹੀ ਸ਼ੌਕ ਸੀਗਾ ਇਹ ਕਰਨ ਦਾ। ਤੋ ਘਰਦੇ ਦੀ ਚੋਇਸ ਕੁਝ ਹੋਰ ਸੀ ਵੀ ਮੈਂ ਕੁਝ ਹੋਰ ਕਰਾਂ ਜਾਂ ਕੋਈ ਹੋਰ ਜੌਬ ਚੋਇਸ ਕਰਾਂ, ਹਨਾ, ਤੋ ਪਰ ਮੇਰੀ ਇੰਟਰਸਟ ਸੀਗਾ, ਸ਼ੌਕ ਦੇ ਨਾਲ ਨਾਲ ਫਿਰ ਮੇਰੀ ਚੋਇਸ ਸੀਗੀ ਮਤਲਬ ਵੀ ਮੈਂ ਨਾਲ ਜੌਬ ਵੀ ਕਰਾਂ।
ਹੂੰ
ਜੌਬ ਦੀ ਸੀ, ਮੈਂ ਜੌਬ ਵੀ ਕੀਤੀ ਆ।
ਅੱਛਾ ਜੀ।
ਤਾਂ ਹਾਂਜੀ, ਤੋ ਪਰ ਜਦੋਂ ਤੋਂ ਮੈਂ ਇਨ ਟੱਚ ਹਾਂ ਉਸਤਾਦ ਜੀ ਦੇ ਨਾਲ ਕਾਫੀ ਟਾਈਮ ਤੋਂ, 8 ਸਾਲ ਹੋ ਗਏ ਮੈਨੂੰ ਇਹਨਾਂ ਨਾਲ ਇਨ ਟੱਚ ਤੋਂ। ਵੈਸੇ ਤਾਂ ਬਚਪਨ ਤੋਂ ਹੀ ਜਾਣਦੇ ਨੇ, ਪਰ ਅਸੀਂ ਸਿੰਗਿੰਗ ਦੇ ਰਿਲੇਟਡ ਸਾਨੂੰ 8 ਸਾਲ ਹੋ ਗਏ ਕਰਦਿਆਂ ਨੂੰ, ਕੰਮ ਕਰਦਿਆਂ ਨੂੰ ਇਕੱਠਿਆਂ ਨੂੰ।
ਹੂੰ
ਸੋ ਟਾਈਮ ਹੁਣ ਆਇਆ, ਸੋ ਫਿਰ ਇੱਧਰ ਆ ਗਈ ਹਾਂ ਮੈਂ।
ਤੇ ਤੁਸੀਂ ਜੌਬ ਵੀ ਪਹਿਲਾਂ ਕਰਦੇ ਰਹੇ ਹੋ?
ਸਰ, ਮੈਂ ਜੌਬ ਕੀਤੀ ਆ, ਹਾਂਜੀ, ਮੈਂ ਮਿਊਜ਼ਿਕ ਪ੍ਰੋਫੈਸਰ ਦੀ ਜੌਬ ਵੀ ਕੀਤੀ ਆ ਔਰ ਜੀ Teacher MTS college, master Tara Singh college, ਲੁਧਿਆਣੇ ਹੈ ਜੀ।
ਅੱਛਾ ਜੀ, ਕਿਹੜੇ college? ਹੂੰ ਅੱਛਾ ਜੀ।
ਮਾਡਲ ਟਾਊਨ ਜੌਬ ਵੀ ਕੀਤੀ ਆ ਮੈਂ, ਸਕੂਲ ਦੇ ਵਿੱਚ ਜੌਬ ਕੀਤੀ ਆ, ਸਕੂਲ ਦੇ ਵਿੱਚ ਟੀਚਰ ਰਹੀ ਹਾਂ ਤੇ ਪ੍ਰੋਫੈਸਰ ਦੀ ਵੀ ਜੌਬ ਕੀਤੀ ਆ। ਪਰ ਮੇਰੀ ਸੈਟਿਸਫੈਕਸ਼ਨ ਨਹੀਂ ਸੀ ਹੋ ਰਹੀ, ਸੱਚ ਦੱਸਾਂ ਤਾਂ। ਮਤਲਬ ਮੈਂ ਉਹ ਸੱਜਣ ਦੱਸਦੀ ਰਹਿੰਦੀ ਸੀ, ਘਰ ਦੇ ਨਾਲ ਵੀ ਗੱਲ ਹੁੰਦੀ ਸੀ ਕਿ ਮਤਲਬ ਇੱਕ ਹੁੰਦੀ ਆ ਨਾ ਬੰਦੇ ਦੇ ਮਨ ਦੇ ਵਿੱਚ ਤਾਂਘ ਹੁੰਦੀ ਆ ਵੀ ਨਹੀਂ ਯਾਰ, ਇਹ ਨਹੀਂ ਬਣਨਾ, ਮੈਂ ਆਹ ਬਣਨਾ ਵਾ।
ਹਾਂ, ਉਹ ਕੀੜਾ ਕੀੜਾ ਹੁੰਦਾ ਕਹਿੰਦੇ ਕਿ ਹਾਂ ਹਾਂ ਹਾਂ।
ਤੋਂ ਕੀੜਾ ਕੀੜਾ ਸੀ ਹਾਂਜੀ ਦਿਮਾਗ ਦੇ ਵਿੱਚ।
ਹੂੰ
ਤਾਂ ਜਿੱਦਾਂ ਮਤਲਬ ਜੌਬ ਕਰਦੀ ਸੀਗੀ, ਉਹਦੇ 'ਚ ਹੁੰਦਾ ਸੀ, ਮਿਲਦੀ ਸੀ ਉਦੋਂ ਵੀ ਇੱਜ਼ਤ ਮਾਨ ਸਨਮਾਨ ਮਿਲਦਾ ਸੀਗਾ, ਪਰ ਉਹ ਵੀ ਸਿਰਫ ਸਕੂਲ ਦੇ ਵਿੱਚ ਹੀ ਹੁੰਦਾ ਸੀ ਜਾਂ ਨਾਲ ਦੇ ਸਕੂਲਾਂ 'ਚੋਂ ਮਿਲ ਜਾਂਦਾ ਸੀ। ਪਰ ਜਿਹੜਾ ਦਿਮਾਗ ਦੇ ਵਿੱਚ ਕੀੜਾ ਸੀ ਉਹ ਵਰਲਡ ਲੈਵਲ ਤੇ ਛਾਉਣ ਦਾ ਸੀਗਾ ਵੀ ਨਹੀਂ, ਇਹ ਨਹੀਂ, ਇਹਨਾਂ ਨੂੰ ਤਾਂ ਥੋੜਾ ਜਿਹਾ ਏਰੀਆ ਜਾਣਦਾ, ਮੈਨੂੰ ਤਾਂ ਚਾਹੁੰਦੀ ਹਾਂ ਮੈਂ ਸਾਰੀ ਦੁਨੀਆ ਜਾਣੇ ਮੈਨੂੰ।
ਹੂੰ ਹੂੰ ਆਮ ਤੋਂ ਖਾਸ ਬਣਨਾ ਚਾਹੁੰਦੀ ਸੀ ਗਗਨ, ਆਮ ਤੋਂ ਖਾਸ ਬਣਨਾ ਚਾਹੁੰਦੀ ਸੀ, ਉਹਦੇ ਲਈ ਮਤਲਬ ਕੋਸ਼ਿਸ਼ਾਂ ਵੀ ਜਾਰੀ ਨੇ।
ਉਹ ਚੀਜ਼ ਇੱਧਰ ਨੂੰ ਖਿੱਚ ਕੇ ਲੈ ਗਈ ਹੈ ਮੈਨੂੰ। ਖਾਸ ਬਣਨਾ, ਯੈਸ। ਜੀ ਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਕਿੰਨਾ ਕੁ ਕਾਮਯਾਬ ਹੋਣ ਲੱਗਦੇ ਹੋ?
ਸਰ, ਆਪਾਂ ਆਪਣੇ ਵੱਲੋਂ ਰੂਹ ਨਾਲ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ, ਪਰਮਾਤਮਾ ਨੂੰ ਪਤਾ ਆ।
ਹੂੰ ਤੇ ਜਦੋਂ ਤੁਸੀਂ ਇਸ ਖੇਤਰ ਦੇ ਵਿੱਚ ਆਏ, ਗਾਇਕੀ ਦੇ ਖੇਤਰ ਦੇ ਵਿੱਚ ਆਏ, ਕਿਸੇ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਿਆ?
ਜੀ ਜੀ।
ਸਰ, ਮੁਸ਼ਕਲਾਂ ਜੇ ਬੰਦੇ ਦੀ ਨੀਅਤ ਸਾਫ਼ ਹੋਵੇ ਤਾਂ ਉੱਥੇ ਮੁਸ਼ਕਲਾਂ ਵੀ ਮੇਰੇ ਹਿਸਾਬ ਨਾਲ ਕਮਜ਼ੋਰ ਪੈ ਜਾਂਦੀਆਂ ਨੇ। ਫੇਸ ਕਰਨੀਆਂ ਪੈਂਦੀਆਂ, ਸਾਰਾ ਕੁਝ ਫੇਸ ਕਰਨਾ ਪੈਂਦਾ। ਕਿ ਸਟਰਗਲ ਆ ਹਰ ਇੱਕ ਬੰਦੇ ਦੀ ਲਾਈਫ ਦਾ, ਸਟਰਗਲ ਹੁੰਦਾ, ਕਿਸੇ ਵੀ ਫੀਲਡ ਦੇ ਵਿੱਚ ਜਾਂਦੇ ਆ ਸਟਰਗਲ ਹੁੰਦਾ ਹਰ ਇੱਕ ਬੰਦੇ ਦਾ। ਤੋ ਪਰ ਜੇ ਬੰਦਾ ਹਿੰਮਤ ਰੱਖਦਾ ਉਹਨਾਂ ਨੂੰ ਫੇਸ ਕਰਨ ਦੀ।
ਨਹੀਂ Kaur Gagan, ਅਸੀਂ ਇੱਕ ਗੱਲ ਜਾਣਨਾ ਚਾਹੁੰਦੇ ਹਾਂ ਕਿ ਕੌਰ ਤੇ ਗਗਨ ਇਹ ਵੀ ਦੋ ਨਾਂ ਵੀ ਦੋਨੋਂ ਅਲੱਗ-ਅਲੱਗ ਹੋ ਗਏ, ਇੱਥੇ ਆਪਾਂ ਫੇਰ ਆਉਨੇ ਆ।
ਜੀ ਜੀ ਜੀ
ਪਰ ਜਦੋਂ ਲੜਕੀ ਨੇ ਘਰੋਂ ਨਿਕਲਣਾ ਹੁੰਦਾ, ਕਿਤੇ ਨਾ ਕਿਤੇ ਬੰਦਿਸ਼ਾਂ ਵੀ ਹੁੰਦੀਆਂ, ਸਮਾਜਿਕ ਕਈ ਵਾਰੀ ਲੋਕਾਂ ਦੀ ਨਜ਼ਰੀਆ ਵੀ ਥੋੜ੍ਹਾ ਜਿਹਾ ਠੀਕ ਨਹੀਂ ਹੁੰਦਾ, ਤੇ ਕਿੰਨੀ ਇਦਾਂ ਦਾ ਕੋਈ ਪ੍ਰੋਬਲਮ ਤਾਂ ਨਹੀਂ ਆਈ ਹੁਣ ਤੱਕ?
ਜੀ। ਨਹੀਂ ਸਰ, ਮੇਰੀ ਫੈਮਿਲੀ ਸਪੋਰਟਿਵ ਸੀਗੀ ਤੇ ਕੁਛ ਲੋਕ ਤਾਂ ਹੁੰਦੇ ਨੇ ਸਮਾਜ ਦੇ ਵਿੱਚੋਂ ਵੀ ਹੁੰਦੇ ਨੇ ਜਾਂ ਰਿਸ਼ਤੇਦਾਰਾਂ ਦੇ ਵਿੱਚੋਂ ਵੀ ਹੁੰਦੇ ਨੇ, ਪਰ ਮੈਂ ਕਦੇ ਕਿਸੇ ਦੀ ਪਰਵਾਹ ਨਹੀਂ ਕੀਤੀ, ਨਾ ਘਰਦਿਆਂ ਨੇ ਪਰਵਾਹ ਕੀਤੀ। ਉਹਨਾਂ ਨੇ ਹਮੇਸ਼ਾ ਮੈਨੂੰ ਹੱਲਾਸ਼ੇਰੀ ਦਿੱਤੀ, ਹੌਸਲਾ ਦਿੱਤਾ ਵੀ ਤੂੰ ਅੱਗੇ ਵਧ।
ਤੇ ਆਪਾਂ ਕੁਝ ਦਰਸ਼ਕਾਂ ਨੂੰ ਸੁਣਾਈਏ ਕੁਝ?
ਜੀ ਜੀ ਸਰ, ਜ਼ਰੂਰ।
ਹਾਂ,
ਮੇਰਾ ਫਸਟ Song ਆਇਆ ਸੀ ਕਿਰਦਾਰ, ਸੋ ਮੈਂ ਸੁਣਾਉਣਾ ਚਾਹੁੰਦੀ ਹਾਂ ਤੁਹਾਨੂੰ।
ਜ਼ਰੂਰ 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 ਜ਼ਰੂਰ।
ਖਾਨਦਾਨੀ ਬੰਦਿਆਂ ਦੀ ਦਿੱਖ ਵੱਖਰੀ ਵੱਖਰੀ ਹੁੰਦੀ ਏ ਗੱਲਬਾਤ ਵੀਰਿਆ, ਹੀਰਿਆਂ ਦੀ ਕਦੇ ਨਾ ਚਮਕ ਲੁਕਦੀ, ਕਾਲੀ ਬੋਲੀ ਹੋਵੇ ਚਾਹੇ ਰਾਤ ਵੀਰਿਆ।
ਵਾਹ ਵਾਹ
25 ਪਿੰਡਾਂ 'ਚ ਲੋਕੀ ਕਰਦੇ ਸਲਾਮਾਂ, ਹਰ ਪਿੰਡ ਵਿੱਚ ਐਸੇ ਪਰਿਵਾਰ ਹੁੰਦੇ ਆ। ਇੱਜ਼ਤ ਕਰੀਦੀ ਕਿਰਦਾਰ ਦੇਖ ਕੇ, ਕੁਝ ਬੰਦੇ ਬਸ ਛਿੱਤਰਾਂ ਦੇ ਯਾਰ ਹੁੰਦੇ ਆ। ਇੱਜ਼ਤ ਕਰੀਦੀ ਕਿਰਦਾਰ ਦੇਖ ਕੇ, ਕੁਝ ਬੰਦੇ ਬਸ ਛਿੱਤਰਾਂ ਦੇ ਯਾਰ ਹੁੰਦੇ ਆ।
ਤੇ ਨਾਲ ਸਾਨੂੰ ਅੰਤਰਾ ਵੀ ਸੁਣਾ ਦਿਓ ਹੁਣ।
ਜੀ। ਘਰ ਵਿੱਚ ਹੋਵੇ ਕਦੇ ਮਹਿਫਲ ਜੇ ਲਾਉਣੀ, ਚੋਣਵੇਂ ਜੇ ਬੰਦਿਆਂ ਦੇ ਨਾਲ ਬਈਦਾ। ਵਿਆਹ ਵਿੱਚ ਇਕੱਠੀ ਨੀ ਮੰਡੀਰ ਕਰੀਦੀ, ਖਾਸ ਖਾਸ ਬੰਦਿਆਂ ਨੂੰ ਕਾਰਡ ਦਈਦਾ।
Very good.
ਗੱਲਾਂ ਬਾਤਾਂ ਵਿੱਚ ਕਈ ਹੁੰਦੇ ਨੇ ਸਵੀਟ, ਪਰ ਦਿਲੋਂ ਪੂਰੇ ਯਾਰ ਮਾਰ ਹੁੰਦੇ ਆ। ਇੱਜ਼ਤ ਕਰੀਦੀ ਕਿਰਦਾਰ ਦੇਖ ਕੇ, ਕੁਝ ਬੰਦੇ ਬਸ ਛਿੱਤਰਾਂ ਦੇ ਯਾਰ ਹੁੰਦੇ ਆ। ਇੱਜ਼ਤ ਕਰੀਦੀ ਕਿਰਦਾਰ ਦੇਖ ਕੇ, ਕੁਝ ਬੰਦੇ ਬਸ ਛਿੱਤਰਾਂ ਦੇ ਯਾਰ ਹੁੰਦੇ ਆ।
ਦੀਪ ਮੰਗਲੀ ਦਾ ਗੀਤ ਜਿਹੜਾ ਕੁਝ ਬੰਦੇ ਬਸ ਛਿੱਤਰਾਂ ਦੇ ਯਾਰ ਹੁੰਦੇ ਆ।
ਜੀ
Kaur Gagan ਜੀ ਹੁਣੀ ਜਦੋਂ ਇਦਾਂ ਦੇ ਲੋਕ ਤੱਥ ਜਦੋਂ ਗਾਉਂਦੇ ਆ ਤੇ ਕਿੰਨਾ ਕੁ ਫਰਕ ਲੱਗਦਾ ਜਦੋਂ ਅੱਜ ਕੱਲ੍ਹ ਤਾਂ ਜ਼ਮਾਨਾ ਬੜੇ ਹੋਰ ਤਰ੍ਹਾਂ ਦੇ ਗੀਤ ਚੱਲਦੇ ਆ ਤੇ ਬੜੇ ਹੋਰ ਤਰ੍ਹਾਂ ਦੇ ਗੀਤ ਤੁਸੀਂ ਸੁਣਦੇ ਹੋਣੇ ਆ, ਕਿੱਦਾਂ ਦੇ ਕੰਨ ਪਾਉੜ ਜਾਂ ਮਿਊਜ਼ਿਕ ਤੇ ਗੀਤਾਂ ਦਾ ਵੀ ਕੋਈ ਅਰਥ ਨਹੀਂ ਹੁੰਦੇ, ਤੇ ਇੱਧਰ ਹੀ ਕਿਉਂ ਪਹਿਲ ਦਿੰਦੇ ਆ ਤੁਸੀਂ ਲੋਕ ਤੱਥ ਗਾਉਣ ਨੂੰ ਜ਼ਿਆਦਾ?
ਹਾਂਜੀ ਜੀ ਹਾਂਜੀ ਹਾਂਜੀ ਹਾਂਜੀ। ਸਰ, ਆਪਣੀ ਆਪਣੀ ਚੋਇਸ ਹੁੰਦੀ ਹੈ, ਹਰ ਇੱਕ ਬੰਦੇ ਦਾ ਆਪਣਾ ਆਪਣਾ ਸਟਾਈਲ ਆ। ਹਰ ਕੋਈ ਬੰਦਾ ਆਪਣੀ ਕੋਈ ਮਿੱਠਾ ਮਿੱਠਾ ਗਾਉਣਾ ਜਾਂ ਹਨਾ ਕਹਿ ਸਕਦੇ ਜਾਂ ਛੋਟਾ ਗਾਉਣਾ ਮਤਲਬ ਪਸੰਦ ਕਰਦੇ ਆ।
ਜੇ ਤੁਸੀਂ ਮਿੱਠਾ ਮਿੱਠਾ ਵੀ ਬਹੁਤ ਸੋਹਣਾ ਗਾਉਂਦੇ ਆ, ਇਸ਼ਕ ਤੁਹਾਡਾ ਸੁਣਿਆ ਵਧੀਆ ਗੀਤ ਜਿਹੜਾ ਇਸ਼ਕ ਵੀ ਤੁਹਾਡਾ ਸੁਣਿਆ, ਮਿੱਠਾ ਮਿੱਠਾ ਵੀ ਵਧੀਆ ਗਾਉਂਦੇ ਆ, ਪਰ ਲੋਕ ਤੱਥਾਂ ਨੂੰ ਜ਼ਿਆਦਾ ਪਹਿਲ ਦਿੰਦੇ ਹੋ ਤੁਸੀਂ।
ਹਾਂ ਜੀ ਹਾਂਜੀ ਹਾਂਜੀ। ਸਰ, ਮੇਰੀ ਸਟਾਰਟਿੰਗ ਤੋਂ ਮਤਲਬ ਚੋਇਸ ਇਹ ਰਹੀ ਆ ਫੋਕ ਜ਼ਿਆਦਾ ਗਾਉਣ ਦੀ, ਫੋਕ ਜ਼ਿਆਦਾ ਗਾਉਣ ਦੀ।
ਹਾਂ, ਫੋਕਸ।
ਤੋਂ ਉਹ ਤੋਂ ਬਾਅਦ ਉਸਤਾਦ ਜੀ ਲਿਖਦੇ ਹੀ ਇੰਨਾ ਸੋਹਣਾ ਨੇ ਦੀਪ ਮੰਗਲੀ ਜੀ, ਸੋ ਇਹਨਾਂ ਦੇ ਜਿੰਨੇ ਵੀ ਲੋਕ ਤੱਥ ਨੇ ਮੈਨੂੰ ਸਾਰੇ ਪਸੰਦ ਨੇ।
ਹਾਂ
ਸੋ ਅੱਗੋਂ ਪਲੈਨਿੰਗ ਆ ਵੀ ਲਾਈਵ ਸ਼ੋਜ਼ ਦੇ ਆਪਾਂ ਲਾਈਵ ਸ਼ੋਅ ਕਰਦੇ ਆ ਤੇ ਲਾਈਵ ਸ਼ੋਜ਼ ਦੇ ਤੇ ਜ਼ਿਆਦਾਤਰ ਆਪਾਂ ਪਹਿਲ ਲੋਕ ਤੱਥਾਂ ਨੂੰ ਹੀ ਦੇਈਦੀ ਆ।
ਕਿੰਨ
ਤੇ ਲੋਕ ਤੱਥਾਂ ਦੇ ਵਿੱਚ ਜ਼ਿਆਦਾਤਰ ਮੈਨੂੰ ਮੇਰਾ ਮੰਨਣਾ ਇਹ ਆ ਵੀ ਇਹਨਾਂ 'ਚ ਸੱਚਾਈ ਜ਼ਿਆਦਾ ਹੁੰਦੀ ਆ ਲੋਕ ਤੱਥਾਂ ਦੇ ਵਿੱਚ।
ਹੂੰ ਹੂੰ ਹਾਂ, ਲੋਕ ਤੱਥ ਦਾ ਤਾਂ ਮਤਲਬ ਹੀ ਇਹ ਹੋ ਗਿਆ ਨਾ ਜੀ ਕਿ ਲੋਕਾਂ ਨਾਲ ਜੁੜਿਆ ਹੋਇਆ ਤੱਥ।
ਆਪਾਂ ਜਾਂ ਵਿਰਸੇ ਨੂੰ ਕਿਸੇ ਚੀਜ਼ ਜਾਂ ਬਿਲਕੁਲ ਵਿਰਸੇ ਨੂੰ ਦਰਸਾਉਣਾ ਜਾਂ ਕਿਸੇ ਵੀ ਚੀਜ਼ਾਂ ਨੂੰ ਲਿਆ ਕੇ ਮੂਹਰੇ ਰੱਖਣਾ ਲੋਕ ਤੱਥਾਂ ਦੇ ਵਿੱਚ ਆਉਂਦਾ ਹੈ।
ਹਾਂਜੀ, ਇਹ ਵਿੱਚ ਆ ਜਾਂਦਾ ਤੇ ਇਹ ਗਾ ਕੇ ਥੋੜ੍ਹੀ ਜਿਹੀ ਰੂਹ ਨੂੰ ਤਸੱਲੀ ਵੀ ਮਿਲਦੀ ਹੋਣੀ ਹੈ।
ਜੀ ਜੀ ਬਿਲਕੁਲ ਬਿਲਕੁਲ ਸਰ, ਬਹੁਤ।
ਥੋੜ੍ਹਾ ਜਿਹਾ ਲੱਗਦਾ ਹੋਣਾ ਕਿ ਵਧੀਆ ਗਾ ਰਹੇ ਆ।
ਜੀ ਹਾਂਜੀ ਹਾਂਜੀ।
ਤੇ ਪਰ ਇਹ ਲਾਈਨ ਜਿਹੜੀ ਹੈ ਕੌਰ, ਇਹ ਜਿਹੜੀ ਜਿੱਦਾਂ ਤੁਹਾਨੂੰ ਲੱਗਦਾ ਕਿ ਫੋਕ ਗਾਇਕੀ ਦੇ ਵਿੱਚ ਜਾਂ ਲੋਕ ਤੱਥਾਂ ਦੇ ਵਿੱਚ ਸਫਲਤਾ ਥੋੜ੍ਹੀ ਦੇਰ ਬਾਅਦ ਨਹੀਂ ਮਿਲਦੀ?
ਸਰ ਨਹੀਂ, ਆਪਣਾ ਮੰਨਣਾ ਸਰ, ਆਪਣੀ ਆਪਣੀ ਸੋਚ ਆ। ਮੇਰੇ ਹਿਸਾਬ ਨਾਲ ਤਾਂ ਨਹੀਂ ਇੱਦਾਂ ਹੁੰਦਾ ਵਾ, ਕਿਉਂਕਿ ਹੁਣ ਅਮਨ ਰੋਜ਼ੀ ਮੈਮ ਦੀ ਗੱਲ ਕਰੀਏ ਜੀ, ਉਹ ਵੀ ਲੋਕ ਤੱਥ ਹੀ ਗਾਉਂਦੇ ਨੇ, ਉਹ ਕਾਫੀ ਟਾਈਮ ਤੋਂ ਗਾ ਰਹੇ ਨੇ।
ਜੀ ਜੀ ਹਾਂ।
ਸੋ ਮੇਰੇ ਹਿਸਾਬ ਨਾਲ ਮੈਨੂੰ ਨਹੀਂ ਲੱਗਦਾ ਹੈਗਾ ਵੀ ਲੇਟ ਮਿਲਦੀ ਆ ਜਾਂ ਪਹਿਲਾਂ ਮਿਲਦੀ ਆ।
ਹਾਂ ਕੌਰ, ਬਹੁਤ ਸਾਰੀਆਂ ਜਿਹੜੀ ਗਾਇਕਾਂ ਹੈਗੀਆਂ ਉਹਨਾਂ ਨੇ ਨਾ ਡਿਊਟ ਚੁਣਿਆ ਕਿ ਨਾਲ ਆਪਣੇ ਲਈ ਕੋਈ ਉਹਨਾਂ ਨੇ ਕੋਈ ਦੇਖਿਆ ਕਿ ਜਿਹੜਾ ਵਧੀਆ ਕੋਈ ਪਰਸਨ ਗਾਉਂਦਾ ਉਹਦੇ ਨਾਲ ਉਹਨਾਂ ਨੇ ਜੋੜੀ ਬਣਾ ਲਈ, ਕੋਈ ਇਦਾਂ ਦੀ ਪਲੈਨਿੰਗ ਵੀ?
ਜੀ। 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 ਨਹੀਂ ਸਰ, ਮੇਰੀ ਨਹੀਂ ਪਲੈਨਿੰਗ ਹੈ। ਆਫਰਸ ਆਉਂਦੀਆਂ ਨੇ ਬਟ ਨਹੀਂ, ਮੈਂ ਨਹੀਂ ਕਰਨਾ ਚਾਹੁੰਦੀ ਹੈਗੀ। ਮੈਂ ਚਾਹੁੰਦੀ ਮੈਂ ਇਕੱਲੀ ਅੱਗੇ ਆਵਾਂ। ਮੇਰੇ ਨਾਲ ਮੇਰੇ ਉਸਤਾਦ ਜੀ ਦਾ ਸਾਥ ਹੈਗਾ, ਦੀਪ ਮੰਗਲੀ ਉਸਤਾਦ ਜੀ ਦਾ, ਤਾਂ ਮੈਂ ਨਹੀਂ ਚਾਹੁੰਦੀ ਹੈਗੀ ਮੈਂ ਕਿਸੇ ਨਾਲ ਡਿਊਟ ਗਾਵਾਂ। ਸੋ ਜਦੋਂ ਆਪਣੇ ਇਕੱਲਿਆਂ ਦੇ 'ਚ ਦਮ ਹੈਗਾ ਅੱਗੇ ਆਉਣ ਦਾ, ਤਾਂ ਫਿਰ ਕਿਉਂ ਕਿਸੇ ਦਾ ਸਹਾਰਾ ਲਈਏ।
ਹਾਂ, ਕਹਿਣ ਦਾ ਮਤਲਬ ਇਹ ਹੈ ਕਿ ਆਪਣੇ ਆਪਣੇ ਜਦੋਂ ਆਪਣੇ ਤੁਹਾਡੇ 'ਚ ਦਮ ਹੈਗਾ ਤਾਂ ਤੁਸੀਂ ਵੀ ਆਪ ਅੱਗੇ ਆ ਸਕਦੇ ਹੋ।
ਬਿਲਕੁਲ ਜੀ। ਹਾਂਜੀ ਹਾਂਜੀ।
ਜਾਣੀ ਫਿਲਹਾਲ ਤੁਹਾਡੀ ਕੋਈ ਪਲੈਨਿੰਗ ਪਲੈਨਿੰਗ ਇੱਦਾਂ ਦੀ ਨਹੀਂ?
ਨਹੀਂ, ਮੇਰੀ ਕੋਈ ਪਲੈਨਿੰਗ ਨਹੀਂ ਹੈ, ਹੁਣ ਵੀ ਨਹੀਂ ਹੈ ਸਰ, ਅੱਗੇ ਵੀ ਨਹੀਂ ਹੋਊਗੀ। ਮੈਂ ਇਕੱਲੀ ਹੀ ਰਹੂੰਗੀ, <laughs> ਇਕੱਲੀ ਗਾਉਣਾ ਚਾਹੁੰਦੀ ਹਾਂ ਮੈਂ।
ਅੱਛਾ, ਤੁਸੀਂ ਇਕੱਲੇ ਇਸ ਜਗ੍ਹਾ ਤੇ ਗਾਉਣਾ ਚਾਹੁੰਦੇ।
ਜੀ ਹਾਂਜੀ ਹਾਂਜੀ।
ਕਦੇ ਕਈ ਵਾਰੀ ਫਿਰ ਵਿਵਾਦ ਵੀ ਹੋ ਜਾਂਦਾ ਹੈ ਨਾ ਜੀ, ਜਦੋਂ ਜੋੜੀਆਂ ਬਣ ਜਾਂਦੀਆਂ ਤੇ ਵਿਵਾਦ ਵੀ ਬੜਾ ਸਾਰੇ ਜੁੜ ਜਾਂਦੇ ਨਾਲ, ਇਸ ਲਈ ਇਕੱਲੇ ਹੀ ਠੀਕ ਹੈ।
ਜੀ। ਜੀ ਬਿਲਕੁਲ।
ਤੇ ਜਦੋਂ ਅਸੀਂ ਘਰ ਦੇ ਵਿੱਚ ਐਂਟਰ ਹੋਏ ਹਾਂ ਤਾਂ ਤੁਸੀਂ ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਲਾ, ਤੇ ਉਹ ਗਾ ਰਹੇ ਸੀ, ਕਿਉਂ ਨਾ ਆਪਾਂ ਦਰਸ਼ਕਾਂ ਨੂੰ ਸੁਣਾ ਦਈਏ?
ਹਾਂਜੀ ਹਾਂਜੀ। ਜੀ। ਹਾਂਜੀ। ਹਾਂਜੀ ਸਰ, ਜ਼ਰੂਰ।
ਹਾਂਜੀ,
ਹਾਂਜੀ। ਇਹਨਾਂ ਅੱਖੀਆਂ ਪਾਵਾਂ ਕਿਵੇਂ ਕਜਲਾ ਵੇ, ਅੱਖੀਆਂ 'ਚ ਤੂੰ ਵਸਦਾ। ਇਹਨਾਂ ਅੱਖੀਆਂ ਪਾਵਾਂ ਕਿਵੇਂ ਕਜਲਾ ਵੇ, ਅੱਖੀਆਂ 'ਚ ਤੂੰ ਵਸਦਾ। ਹਰ ਵੇਲੇ ਚੰਨਾ ਮੇਰਾ
ਵਾਹ ਵਾਹ
ਤੇਰੇ ਵੱਲ ਮੂੰਹ ਵੇ, ਹਰ ਵੇਲੇ ਚੰਨਾ ਮੇਰਾ ਤੇਰੇ ਵੱਲ ਮੂੰਹ ਵੇ, ਬੁੱਲੀਆਂ 'ਚ ਨਾਂ ਤੇਰਾ, ਅੱਖੀਆਂ 'ਚ ਤੂੰ ਵੇ, ਅੱਖੀਆਂ 'ਚ ਤੂੰ ਵੇ।
ਵਾਹ
ਜਦੋਂ ਹੱਸਦੀ ਭੁਲੇਖਾ ਮੈਨੂੰ ਪੈਂਦਾ ਵੇ, ਹਾਸਿਆਂ 'ਚ ਤੂੰ ਹੱਸਦਾ।
ਵਾਹ ਵਾਹ।
ਇਹਨਾਂ ਅੱਖੀਆਂ ਪਾਵਾਂ ਕਿਵੇਂ ਕਜਲਾ ਵੇ, ਅੱਖੀਆਂ 'ਚ ਤੂੰ ਵਸਦਾ। ਹਾਏ ਅੱਖੀਆਂ 'ਚ ਤੂੰ ਵਸਦਾ।
ਇਹ ਹੁੰਦਾ ਜਿਹੜਾ ਤੁਹਾਡੇ ਗਲੇ ਦੇ ਵਿੱਚ ਸਿੱਖ ਕੇ ਆਉਣਾ ਤੇ ਇੱਕ ਅਣਸਿੱਖੇ ਸਿੰਗਰ ਦਾ ਗਾਉਣਾ ਤੇ ਇੱਕ ਤੁਹਾਡਾ ਰਿਆਜ਼ ਜਿਹੜਾ ਉਹ ਬੋਲਦਾ ਹੈ, ਤੇ ਕਿੰਨਾ ਕੁ ਫਿਰ ਰਿਆਜ਼ ਕਰਨਾ ਪੈਂਦਾ ਤੁਹਾਨੂੰ?
ਜੀ। ਜੀ। ਯੈਸ ਸਰ, ਰਿਆਜ਼ ਮੈਂ ਡੇਲੀ ਇੱਕ ਘੰਟਾ ਸਵਾ ਘੰਟਾ ਰਿਆਜ਼ ਕਰੀਦਾ ਆ, ਕਿਤੇ ਹੋ ਜਾਂਦਾ ਨਾਗਾ ਵੀ ਪੈ ਜਾਂਦਾ, ਬਟ ਆਪਣੇ ਵੱਲ ਇੱਕ ਜਿਵੇਂ ਸ਼ੌਕ ਆ ਨਾ ਜੇ ਬੰਦੇ ਨੂੰ ਜਾਂ ਲਗਨ ਹੁੰਦੀ ਆ ਜਾਂ ਬੰਦੇ ਨੂੰ ਆਪਣੇ ਖੁਦ ਦਾ ਪਤਾ ਹੁੰਦਾ ਹੈ ਮੈਂ ਕਿੱਥੇ ਕਿੱਥੇ ਕੁ ਮੈਨੂੰ ਹਜੇ ਹੋਰ ਤਿਆਰੀ ਦੀ ਲੋੜ ਆ।
ਅੱਛਾ।
ਵੈਸੇ ਇਹ ਤਾਂ ਹੈਗਾ ਹੀ, ਮਤਲਬ ਕਹਿ ਸਕਦੇ ਸਮੁੰਦਰ ਹੈ, ਇਹਨੂੰ ਸਾਰੀ ਉਮਰ ਨਹੀਂ ਸਿੱਖਿਆ ਜਾ ਸਕਦਾ ਹੈਗਾ।
ਹੂੰ ਹੂੰ ਜੀ। ਹੂੰ ਹੂੰ
ਸੋ ਹਾਂਜੀ, ਰਿਆਜ਼ ਡੇਲੀ ਕਰਨਾ ਪੈਂਦਾ ਆ।
ਹਰ ਰੋਜ਼ ਕਰਨਾ ਪੈਂਦਾ ਹੈ, ਇੱਕ ਘੰਟਾ ਫਿਰ ਹਰ ਰੋਜ਼ ਬੈਠਣਾ ਪੈਂਦਾ, ਤੇ ਉਹਦੇ ਫਿਰ ਨਤੀਜੇ ਵੀ ਤਾਂ ਵਧੀਆ ਸਾਰਥਕ ਜਿਹੜੇ ਆ ਸਾਹਮਣੇ ਆ।
ਜੀ, ਕਰਨਾ ਪੈਂਦਾ ਹੈ ਜੀ, ਬਿਲਕੁਲ। ਬਿਲਕੁਲ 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 ਸਰ, ਫਿਰ ਗਲਾ ਵੀ ਸਾਥ ਦਿੰਦਾ ਨਾ ਪ੍ਰੋਪਰ, ਜਦੋਂ ਆਪਾਂ ਨੇ ਰਿਆਜ਼ ਹੀ ਨਹੀਂ ਕਰਨਾ ਹੈਗਾ ਫਿਰ।
ਹਾਂ, ਫਿਰ ਉਸਤਾਦ ਦੀਪ ਮੰਗਲੀ ਨਾਲ ਮਿਲਾਪ ਕਿੱਦਾਂ ਹੋਇਆ ਤੁਹਾਡਾ ਫਿਰ?
ਸਰ, ਮੇਰੇ ਪਾਪਾ ਦੇ ਫਰੈਂਡ ਨੇ ਵਧੀਆ, ਸਟਾਰਟਿੰਗ ਤੋਂ ਬਚਪਨ ਤੋਂ ਹੀ ਆਉਂਦੇ ਸੀ ਘਰ, ਹਾਂਜੀ।
ਹੂੰ ਹੂੰ
ਤੇ ਛੋਟੇ ਹੁੰਦੇ ਇਹਨਾਂ ਨੇ ਮੈਨੂੰ ਸੁਣਿਆ ਸੀ, ਬਟ ਉਦੋਂ ਮੈਂ ਛੋਟੀ ਸੀ, ਤੇ ਉਦੋਂ ਤੋਂ ਹੀ ਇਹਨਾਂ ਦੇ ਮਨ 'ਚ ਸੀ ਜਾਂ ਦਿਮਾਗ 'ਚ ਗੱਲ ਆਈ ਵੀ ਆਹ ਕੁੜੀ ਤੇ ਵਰਕ ਕਰਨਾ ਹੈ ਮੈਂ, ਤੇ ਇੱਦਾਂ।
ਹੂੰ ਅੱਛਾ, ਤੇ ਫਿਰ ਕਿੱਦਾਂ ਚੱਲ ਰਿਹਾ ਉਸਤਾਦ ਜੀ ਉਹਨਾਂ ਦਾ ਕੰਮ?
ਬਹੁਤ ਬਹੁਤ ਜ਼ਿਆਦਾ ਵਧੀਆ ਚੱਲ ਰਿਹਾ ਸਰ।
ਤੇ ਇਹਨਾਂ ਦੇ ਹੀ ਗੀਤ, ਦੀਪ ਮੰਗਲੀ ਜੀ ਦੇ ਗੀਤ ਗਾਉਂਦੇ ਹੋ ਜ਼ਿਆਦਾ ਜਾਂ ਫਿਰ ਕਿਸੇ ਹੋਰ ਦੇ ਵੀ ਗੀਤ ਗਾਉਂਦੇ ਹੋ?
ਹਾਂਜੀ। ਨਹੀਂ ਸਰ, ਆਪਾਂ ਸੁਣੀਦਾ ਸਾਰਿਆਂ ਨੂੰ ਹੀ ਆ, ਬਟ ਇੱਦਾਂ ਵੀ ਨਹੀਂ ਹੈਗਾ ਕੋਈ ਕੰਪਲਸਰੀ ਨਹੀਂ ਹੈਗਾ।
ਹੂੰ
ਉਹ ਸੱਜ ਖੁਦ ਕਹਿੰਦੇ ਨੇ ਵੀ ਆਪਣਾ ਜ਼ਰੂਰੀ ਨਹੀਂ ਵੀ ਮੇਰੇ ਗੀਤ ਗਾਉਣੇ ਆ, ਆਪਾਂ ਨੂੰ ਕਿਤੋਂ ਵੀ ਵਧੀਆ ਮੈਟਰ ਹੋਰ ਵੀ ਕਿਤੋਂ ਮਿਲਦਾ ਤਾਂ ਅਸੀਂ ਕਰਾਂਗੇ ਜ਼ਰੂਰ।
ਹੂੰ ਉਹ ਵੀ ਕਰਾਂਗੇ ਆਪਾਂ।
ਜੀ ਹਾਂਜੀ।
ਤੇ ਕਾਮਯਾਬੀ ਤੁਹਾਡਾ ਮੈਂ ਗੀਤ ਸੁਣਿਆ ਤੇ ਤੁਸੀਂ ਉਹਦੇ ਵਿੱਚ ਸਿੱਧੂ ਮੂਸੇਵਾਲੇ ਦਾ ਵੀ ਜ਼ਿਕਰ ਕੀਤਾ, ਤੇ ਉਹ ਫਿਰ ਪਬਲਿਸਿਟੀ ਲੈਣ ਲਈ ਕੀਤਾ ਜਾਂ ਉਹਦਾ ਦਿਮਾਗ ਦੇ ਵਿੱਚ ਸੀ?
ਜੀ ਹਾਂਜੀ। ਨਹੀਂ ਸਰ, ਉੱਦਾਂ ਹੀ ਦਿਮਾਗ ਦੇ ਵਿੱਚ ਸੀ, ਤੇ ਉਹ ਤੇ ਇੱਕ ਆਪਾਂ ਨੇ ਉਹਨਾਂ ਨੂੰ ਦਰਸਾਇਆ ਨਾ ਵੀ ਉਹ ਮੁੰਡਾ ਕਿੱਦਾਂ ਕਾਮਯਾਬ ਹੋਇਆ, ਕਾਮਯਾਬੀ ਦੀ ਗੱਲ ਹੋ ਰਹੀ ਸੀਗੀ ਨਾ, ਉਹਦੀ ਕਾਮਯਾਬੀ ਕਿਸ ਲੈਵਲ ਤੇ ਗਈ, ਉਹਦੀ ਕਾਮਯਾਬੀ ਆਪਾਂ ਨੇ ਉਹ ਦਰਸਾਇਆ।
ਹੂੰ ਉਹ ਦਰਸਾਇਆ ਕਿ ਉਹਦੀ ਕਾਮਯਾਬੀ ਵੱਲ ਦੇਖ ਕੇ ਲੋਕੀ ਹੋਰ ਵੀ ਪ੍ਰੇਰਿਤ ਹੋ ਜਾਣ।
ਜੀ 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 ਬਿਲਕੁਲ। ਉਹ 'ਚ ਜੀ ਹਾਂਜੀ ਜ਼ਰੂਰ ਸਰ।
ਤੇ ਇੱਕ ਵਾਰੀ ਦਰਸ਼ਕਾਂ ਦੇ ਰੂਬਰੂ ਕਰ ਦਈਏ ਆਪਾਂ। ਹਾਂ, ਕਾਮਯਾਬੀ ਕਰਦੇ ਆਪਾਂ ਨਾ।
ਕਾਮਯਾਬੀ ਉਸੇ ਨੂੰ ਹੀ ਮਿਲਦੀ ਏ ਲੋਕੋ, ਹੁੰਦਾ ਅੱਗ ਨਾਲੋਂ ਤੱਤਾ ਜਿਹਦਾ ਖੂਨ ਬਈ। ਕਾਮਯਾਬੀ ਉਸੇ ਨੂੰ ਹੀ ਮਿਲਦੀ ਏ ਲੋਕੋ, ਹੁੰਦਾ ਅੱਗ ਨਾਲੋਂ ਤੱਤਾ ਜਿਹਦਾ ਖੂਨ ਬਈ।
ਵਾਹ।
ਅੰਬਰਾਂ ਦੇ ਵਿੱਚੋਂ ਤਾਰੇ ਤੋੜ ਕੇ ਲਿਆਉਂਦੇ, ਅੰਬਰਾਂ ਦੇ ਵਿੱਚੋਂ ਤਾਰੇ ਤੋੜ ਕੇ ਲਿਆਉਂਦੇ, ਜਿੰਨਾ ਬੰਦਿਆਂ 'ਚ ਹੁੰਦਾ ਏ ਜਨੂਨ ਬਈ। ਕਾਮਯਾਬੀ ਉਸੇ ਨੂੰ ਹੀ ਮਿਲਦੀ ਏ ਲੋਕੋ, ਹੁੰਦਾ ਅੱਗ ਨਾਲੋਂ ਤੱਤਾ ਜਿਹਦਾ ਖੂਨ ਬਈ। ਸਿੱਧੂ ਮੂਸੇਵਾਲੇ ਨੇ ਵੀ ਥੋੜੇ ਕੁ ਦਿਨਾਂ 'ਚ ਧੱਕ ਕਿਵੇਂ ਜਹਾਨ ਵਿੱਚ ਪਾਈ ਸੀ।
ਹੂੰ
ਗਿਆ ਉਹ ਜਹਾਨੋਂ ਫਿਰ ਕੱਲਾ ਨੀ ਪੰਜਾਬ, ਸਾਰੀ ਖਲਕਤ ਉਸ ਨੇ ਰਵਾਈ ਸੀ। ਉਹਦੇ ਜਿਹਾ ਪੁੱਤ ਤੁਸੀਂ ਮਾਂ ਨੇ ਕਿਸੇ ਵੇਖ ਲੈਣਾ, ਜੱਗ ਉੱਤੇ ਜੰਮਣਾ ਨੀ ਸੂਨ ਬਈ। ਕਾਮਯਾਬੀ ਉਸੇ ਨੂੰ ਹੀ ਮਿਲਦੀ ਏ ਲੋਕੋ, ਹੁੰਦਾ ਅੱਗ ਨਾਲੋਂ ਤੱਤਾ ਜਿਹਦਾ ਖੂਨ ਬਈ।
ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ, ਔਰ ਸੁਣ ਕੇ ਇੰਨਾ ਆਨੰਦ ਆ ਰਿਹਾ ਕਿ ਦਿਲ ਕਰਦਾ ਸੁਣੀ ਜਾਈਏ। ਕਿਹਨੂੰ ਆਪਣਾ ਪ੍ਰੇਰਨਾ ਸਰੋਤ ਮੰਨਦੇ ਹੋ? ਕਿਹਦੇ ਵੱਲ ਦੇਖ ਕੇ ਆਪਾਂ ਜਿਹੜੀ ਗਾਇਕੀ ਜਿਹੜੀ ਉਹ ਸ਼ੁਰੂ ਕੀਤੀ? ਕਈ ਵਾਰੀ ਕੋਈ ਹੁੰਦਾ ਆਰਟਿਸਟ ਜਿਹਨੂੰ ਆਪਾਂ ਆਪਣਾ ਪ੍ਰੇਰਨਾ ਸਰੋਤ ਮੰਨਦੇ ਹਾਂ।
ਸਰ ਜੀ ਬਿਲਕੁਲ, ਹਾਂਜੀ ਹਾਂਜੀ। ਨਹੀਂ ਸਰ, ਇੱਦਾਂ ਦਾ ਕੁਛ ਨਹੀਂ ਸੀ।
ਹੂੰ
ਸੁਣਦੀ ਮੈਂ ਸਟਾਰਟਿੰਗ ਤੋਂ ਮਿਊਜ਼ਿਕ ਦਾ ਸ਼ੌਕ ਸੀ, ਸੁਣਨ ਦਾ ਸ਼ੌਕ ਸੀ ਸਾਰਿਆਂ ਨੂੰ, ਬਟ
ਹੂੰ ਕੌਰ ਜੀ, ਬਹੁਤ ਸਾਰੇ ਗੀਤ ਤੁਹਾਡੇ ਜਿਹੜੇ ਆ ਉਹ ਲਾਈਵ ਪਰਫਾਰਮੈਂਸ ਦੇ ਵਿੱਚ ਹੁੰਦੇ ਆ, ਤੇ ਵੱਖ-ਵੱਖ ਜਿਹੜੇ ਸਿੰਗਰ ਜਦੋਂ ਅਸੀਂ ਦੇਖਦੇ ਆ ਜਾਂ ਸਿੰਗਰਾਂ ਨੂੰ ਜਦੋਂ ਅਸੀਂ ਗਾਉਂਦੇ ਸਟੇਜ ਤੇ ਪਰਫਾਰਮ ਕਰਦੇ ਦੇਖਦੇ ਆ, ਤਾਂ ਉਹਨਾਂ ਨੇ ਮੈਮਰੀ ਕਾਰਡ ਦੇ ਵਿੱਚ ਜਿਹੜੇ ਗੀਤ ਆ ਉਹ ਰਿਕਾਰਡ ਕੀਤੇ ਹੁੰਦੇ ਆ, ਸਿਰਫ ਉਹਨਾਂ ਨੇ ਆਪਣੇ ਜਿਹੜੇ ਬੋਲ ਆ ਉਹ ਹਿਲਾਉਣੇ ਹੁੰਦੇ ਆ ਤੇ ਉਹਦੇ ਹਿਸਾਬ ਨਾਲ ਗਾਉਂਦੇ ਆ, ਜਦ ਕਿ ਤੁਸੀਂ ਲਾਈਵ ਗਾਉਂਦੇ, ਕਿੰਨਾ ਕੁ ਫਰਕ ਸਮਝਦੇ ਹੋ ਤੇ ਇਸ ਤਰ੍ਹਾਂ ਕਿਉਂ ਹੋ ਰਿਹਾ?
ਜੀ ਜੀ। ਯਾ ਸਰ, ਫਰਕ ਤਾਂ ਕਾਫੀ ਜ਼ਿਆਦਾ ਆ, ਪਰ ਮੈਂ ਲਾਈਵ ਗਾਉਣਾ ਪਸੰਦ ਕਰਦੀ ਹਾਂ।
ਹੂੰ
ਸੋ ਫਰਕ ਤਾਂ ਹੁੰਦਾ ਹੀ ਹੈ ਸਰ, CD ਲਾ ਕੇ ਗਾਉਣਾ, ਇੱਕ ਲਾਈਵ ਗਾਉਣਾ। ਲਾਈਵ ਗਾਉਣ ਦਾ ਮਜ਼ਾ ਹੀ ਕੁਛ ਹੋਰ ਹੁੰਦਾ ਬੰਦੇ ਨੂੰ, ਜਾਂ ਉਹ ਇੱਕ ਸਿੰਗਰ ਹੀ ਫੀਲ ਕਰ ਸਕਦਾ ਜਿਹੜਾ ਲਾਈਵ ਗਾਉਂਦਾ ਆ।
ਹੂੰ ਲਾਈਵ ਗਾਉਣਾ ਵਧੀਆ ਲੱਗਦਾ ਆ ਜਾਂ ਫਿਰ ਉਹ ਮੈਮਰੀ ਕਾਰਡ ਦੇ ਵਿੱਚ ਗੀਤ ਪਿੱਛੇ ਚੱਲਦੇ ਹੋਣ ਉਹ ਵਧੀਆ ਲੱਗਦਾ?
ਜੀ। ਨੋ ਸਰ, ਲਾਈਵ ਗਾਉਣਾ ਵਧੀਆ, ਜ਼ਿਆਦਾ ਵਧੀਆ ਲੱਗਦਾ ਆ।
ਲਾਈਵ ਗਾਉਣਾ ਵਧੀਆ।
ਬਿਲਕੁਲ, ਜਿਹੜਾ ਮੈਮਰੀ ਕਾਰਡ ਹੁੰਦਾ ਉਹਦੇ 'ਚ ਬੰਦਾ ਬੰਨਿਆ ਜਾਂਦਾ ਆ, ਜਾਂ ਬੰਨਿਆ ਜਾਂਦਾ ਇਹਦੇ ਤੇ।
ਹਾਂ,
ਲਾਈਵ ਗਾਉਂਦੇ ਆ, ਲਾਈਵ ਗਾਉਂਦੇ ਦੇ ਵਿੱਚ ਬੰਦਾ ਆਪਾਂ ਕੁਝ ਹੋਰ ਵੀ ਐਡ ਕਰਨਾ ਚਾਹੁੰਦੇ ਤਾਂ ਬੰਦਾ ਗਾ ਸਕਦਾ ਆ। ਸੋ ਰੂਹ ਦੀ ਖੁਰਾਕ ਹੁੰਦੀ ਹੈ ਬੰਦੇ ਦੀ ਇੱਕ ਲਾਈਵ ਗਾਉਣਾ ਸਿੰਗਰ ਦੀ।
ਔਰ
ਯੈਸ,
ਤੇ ਕਹਿਣ ਦਾ ਮਤਲਬ ਕਿ ਉਹ ਜਿਹੜੀ ਰੂਹ ਦੀ ਖੁਰਾਕ ਹੈ ਉਹ ਕਿਤੇ ਨਾ ਕਿਤੇ ਖੁੱਸ ਜਾਂਦੀ ਹੈ ਜਾਂ ਉਹ ਜਿਹੜਾ ਉਹੋ ਜਿਹੀ ਮਤਲਬ ਗੱਲ ਨਹੀਂ ਬਣਦੀ ਹੈਗੀ ਗਾਉਣ ਦੇ ਨਾਲ।
ਖੁਸ਼ ਜਾਂਦੇ ਆ, ਬਿਲਕੁਲ ਜੀ, ਬਿਲਕੁਲ, ਹਾਂਜੀ,
ਤੇ ਹੁਣੇ ਆਪਾਂ ਗੱਲ ਕਰਦੇ ਸੀ ਤਾਂ ਤੁਸੀਂ ਕਹਿੰਦੇ ਸੀ ਕਿ ਲੱਭ ਲੈਂਦੇ ਨੇ ਬਹਾਨੇ ਲੋਕੀ ਦੂਰ ਹੋਣ ਦੇ।
ਯੈਸ, ਯਾ
ਇਹ ਤੁਹਾਡਾ ਆਉਣ ਵਾਲਾ ਗੀਤ ਹੈ ਜਾਂ ਤੁਸੀਂ ਰਿਕਾਰਡ ਕਰਾ ਰਹੇ ਆ, ਇਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਪਲੈਨਿੰਗ ਹੈਗੀ ਹੈ ਗੀਤ ਰਿਕਾਰਡ ਕਰਾਉਣ ਦੀ ਇਹ ਵਾਲੇ ਦੀ।
ਹੂੰ
ਸੋ ਅੱਜ ਕੱਲ੍ਹ ਦੀ ਦੁਨੀਆ ਦਾ ਦਸਤੂਰ ਆ ਵੀ ਹਰ ਕੋਈ ਲੋਕ ਮਤਲਬੀ ਹੋ ਗਏ ਨੇ ਅੱਜ ਕੱਲ੍ਹ, ਤੇ ਮਤਲਬ ਨੂੰ ਲੋਕ ਯਾਦ ਕਰਦੇ ਨੇ, ਬਟ ਜਦੋਂ ਮਤਲਬ ਨਿਕਲ ਜਾਂਦਾ ਤਾਂ ਬਹਾਨੇ ਲੋਕ ਬਹਾਨੇ ਲੱਭਦੇ ਨੇ, ਪਹਿਲਾਂ ਨੇੜੇ ਆਉਣ ਦੇ ਬਹਾਨੇ ਲੱਭਦੇ ਨੇ, ਫਿਰ ਬੰਦਾ ਦੂਰ ਹੋਣ ਦੇ ਬਹਾਨੇ ਲੱਭਦਾ ਆ।
ਹੂੰ
ਸੋ ਉਹ ਲਾਈਨਾਂ ਕੁਛ ਕੁ ਸਾਜੀ ਨੇ ਲਿਖੀਆਂ ਨੇ, ਉਹਦੀਆਂ ਲਾਈਨਾਂ ਇਹ: ਲੱਖ ਦੇਵੇ ਕੋਈ ਸਬੂਤ ਬੇ ਕਸੂਰ ਹੋਣ ਦੇ, ਲੱਖ ਦੇਵੇ ਕੋਈ ਸਬੂਤ ਬੇ ਕਸੂਰ ਹੋਣ ਦੇ, ਲੱਭ ਲੈਂਦੇ ਨੇ ਬਹਾਨੇ ਲੋਕੀ ਦੂਰ ਹੋਣ ਦੇ, ਲੱਭ ਲੈਂਦੇ ਨੇ ਬਹਾਨੇ ਲੋਕੀ ਦੂਰ ਹੋਣ ਦੇ।
ਹੂੰ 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 ਵਾਹ ਜੀ ਵਾਹ।
ਬਿਨਾਂ ਦੋਸ਼ ਤੋਂ ਹੀ ਤੁਹਾਨੂੰ ਇੱਥੇ ਮਿਲਣ ਸਜ਼ਾਵਾਂ, ਪਲਾਂ ਵਿੱਚ ਤੁਹਾਡੇ ਆਪਣੇ ਬਦਲ ਲੈਂਦੇ ਰਾਵਾਂ, ਬਦਲ ਲੈਂਦੇ ਰਾਵਾਂ।
ਹੂੰ ਹੂੰ
ਦੋਸ਼ ਤੁਹਾਡੇ ਤੇ ਹੀ ਲਾਉਂਦੇ, ਦੋਸ਼ ਤੁਹਾਡੇ ਤੇ ਹੀ ਲਾਉਂਦੇ, ਦੋਸ਼ ਤੁਹਾਡੇ ਤੇ ਹੀ ਲਾਉਂਦੇ ਮਗਰੂਰ ਹੋਣ ਦੇ, ਲੱਭ ਲੈਂਦੇ ਨੇ ਬਹਾਨੇ ਲੋਕੀ ਦੂਰ ਹੋਣ ਦੇ, ਲੱਭ ਲੈਂਦੇ ਨੇ ਬਹਾਨੇ ਲੋਕੀ ਦੂਰ ਹੋਣ ਦੇ।
ਬੜਾ ਵਧੀਆ, ਬਹੁਤ ਸੋਹਣਾ। ਤੇ ਮੈਨੂੰ ਵੀ ਨਾਲ ਦੀ ਨਾਲ Kaur Gagan ਦੇ ਨਾਲ ਮੈਨੂੰ ਇੱਕ ਉਹ ਗੱਲ ਯਾਦ ਆਈ ਕਿ ਮੇਰਾ ਰੁੱਸਣਾ ਤਾਂ ਇੱਕ ਬਹਾਨਾ ਸੀ, ਪਰ ਮੇਰੇ ਤੋਂ ਲੜ ਛਡਾਉਣ ਦਾ ਤੈਨੂੰ ਬਹਾਨਾ ਮਿਲ ਗਿਆ। ਕਈ ਵਾਰੀ ਜਿਹੜੇ ਲੋਕਾਂ ਨੇ ਜਾਣਾ ਹੁੰਦਾ, ਕਈ ਵਾਰੀ ਜਿਹਨਾਂ ਲੋਕਾਂ ਨੇ ਹੱਥੇ ਛਡਾਉਣਾ ਹੁੰਦਾ ਤੇ ਉਹਨਾਂ ਨੂੰ ਕੋਈ ਨਾ ਕੋਈ ਬਹਾਨਾ ਚਾਹੀਦਾ ਹੁੰਦਾ, ਜਿਹੜੀ ਇਹ ਝਲਕ ਜਿਹੜੀ ਹੈ ਉਹ ਗੀਤ ਦੇ ਵਿੱਚ ਪਈ।
ਜੀ
ਮੇਰੇ ਦਿਮਾਗ ਦੇ ਵਿੱਚ ਸਵਾਲ ਚੱਲਦਾ ਸੀ ਕਿ ਗਗਨਦੀਪ ਕੌਰ ਤੋਂ Kaur Gagan ਹੀ ਕਿਉਂ?
ਹਾਂਜੀ। ਸਰ, ਇਹਦੀ ਕੋਈ ਖਾਸ ਪਲੈਨਿੰਗ ਨਹੀਂ ਸੀਗੀ, ਆਪਾਂ ਨੇ ਟ੍ਰੈਂਡ ਦੇ ਅਕੋਰਡਿੰਗ ਬਸ Kaur Gagan ਰੱਖ ਲਿਆ।
Kaur Gagan ਰੱਖ ਲਿਆ।
ਜੀ।
ਗਗਨਦੀਪ ਚੰਗਾ ਨਹੀਂ ਲੱਗਦਾ ਜੀ?
ਨਹੀਂ ਸਰ, ਵਧੀਆ ਸੀ, ਉਹ ਵੀ ਵਧੀਆ ਸੀ, ਐਦਾਂ ਦੀ ਗੱਲ ਨਹੀਂ ਆ।
ਵਹੀ ਵਧੀਆ।
ਹਾਂਜੀ, ਵਰਕਆਊਟ।
ਤੇ ਪਰ ਸਿੰਗਿੰਗ, ਜਦੋਂ ਬੰਦਾ ਸਿੰਗਿੰਗ ਲਾਈਨ ਚ ਸ਼ੋਸ਼ੇਬਾਜ਼ੀ ਕਰਨੀ ਪੈਂਦੀ ਹੈ ਤੇ ਲੋਕ ਪਸੰਦ ਵੀ ਕਰਦੇ ਆ।
ਜੀ, ਸ਼ੋਸ਼ੇਬਾਜ਼ੀ ਕਰਨੀ ਪੈਂਦੀ ਹੈ, ਬਿਲਕੁਲ, ਹਾਂਜੀ। ਪਸੰਦ ਵੀ ਕਰਦੇ, ਬਿਲਕੁਲ, ਹਾਂਜੀ। ਬਾਕੀ ਗੁਰੂਆਂ ਦੀ ਦਿੱਤੀ ਦਾਤ ਹੈ ਕੌਰ, ਆਪਾਂ ਨੂੰ ਆਪਣੇ ਉਹ ਅੱਗੇ ਲਗਾ ਲਿਆ ਹੈ।
ਹਾਂ, ਇਹ ਤਾਂ ਬਹੁਤ ਵੱਡੀ ਗੱਲ ਹੋ ਗਈ।
ਜੀ।
ਅੱਛਾ, ਗੁਰੂ ਸਾਹਿਬ ਨੇ ਦਿੱਤਾ ਸ਼ਬਦ ਕਰਕੇ, ਇਸ ਕਰਕੇ ਕੌਰ ਰੱਖ ਲਿਆ।
ਬਿਲਕੁਲ ਜੀ, ਬਿਲਕੁਲ।
ਇਹ ਤਾਂ ਵੱਡਾ ਵੱਡਾ ਮੀਨਿੰਗ ਨਿਕਲ ਗਿਆ। ਤੁਸੀਂ ਕਹਿੰਦੇ ਨਹੀਂ ਮੀਨਿੰਗ ਨਹੀਂ ਨਿਕਲਿਆ, ਮੀਨਿੰਗ ਕਾਫੀ ਵੱਡਾ ਨਿਕਲ ਗਿਆ।
ਜੀ। ਜੀ।
ਤੇ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੇ ਕਿਹੜੇ ਤੁਸੀਂ ਗੀਤ ਲੈ ਕੇ ਆ ਰਹੇ ਹੋ? ਫਿਊਚਰ ਪਲੈਨਿੰਗ ਕੀ ਹੈ ਆਪਣੀ?
ਸਰ, ਗੀਤ ਕਾਫੀ ਕੀਤੇ ਪਏ ਆ ਸਾਡੇ ਤੇ ਹਾਂਜੀ, ਕੰਟੈਂਟ ਬਣਿਆ ਪਿਆ ਵਾ, ਸੋ ਪਲੈਨਿੰਗ ਦੇ ਅਕੋਰਡਿੰਗ ਆਪਾਂ ਕਰਾਂਗੇ। ਸਾਰੇ ਲੋਕ ਤੱਤ ਟਾਈਪ ਵੀ ਨੇ, ਸਾਰੇ ਮਿਕਸ ਨੇ ਜੀ।
ਹੂੰ ਹੂੰ
ਬੀਟ Song ਵੀ ਹੈਗੇ ਨੇ ਆਪਣੇ ਕੋਲ, ਸੈਡ Song ਵੀ ਹੈਗੇ ਨੇ। ਸੋ ਜਿਹੜਾ ਲੱਭ ਲੈਂਦੇ ਨੇ ਬਹਾਨੇ ਲੋਕੀ ਦੂਰ ਹੋਣ ਦੇ, ਤੇ ਇਹ ਵੀ ਆਪਣਾ ਲਾਈਨ ਅਪ ਆ, ਹਾਂਜੀ।
ਹਾਂ, ਕੱਲ ਨੂੰ ਗਗਨ ਕੋਈ ਗਾਇਕ ਕਹਿੰਦਾ ਆ ਕੇ ਕਿ ਗਗਨ ਮੈਂ ਤੇਰੇ ਨਾਲ ਗੀਤ ਕਰਨਾ ਹੈ, ਤੇ ਕੀ ਕਰੋਗੇ?
ਜੀ। ਜੀ। ਜੀ ਬਿਲਕੁਲ ਸਰ, ਹਾਂਜੀ, ਆਪਾਂ ਕਰਾਂਗੇ। ਮੈਂ ਕੀਤੇ ਵੀ ਆ Song, ਮੇਰੇ ਆਏ ਵੀ ਆ, ਹਾਂਜੀ।
ਹੂੰ
ਪਿੱਛੇ ਵੀ ਡਿਊਟ Song ਆਇਆ ਸੀਗਾ ਇੱਕ ਮੁੰਡੇ ਨਾਲ ਮੇਰਾ, ਤੇ ਉਹ ਤੋਂ ਪਹਿਲਾਂ ਵੀ ਹੋਇਆ ਵਾ, ਤੇ ਡਿਊਟ Song ਕਰੂੰਗੀ ਮੈਂ, ਬਟ ਆਪਣੀ ਪਹਿਲਾਂ ਵੀ ਗੱਲ ਹੋਈ ਸੀਗੀ ਡਿਊਟ ਜੋੜੀਆਂ ਦੇ ਲਈ, ਉਹਦੇ ਲਈ ਨਹੀਂ ਮੈਂ ਪ੍ਰੈਫਰ ਕਰ ਰਹੀ ਹੈਗੀ, ਬਟ ਡਿਊਟ ਗੀਤ ਮੈਂ ਕਰ ਸਕਦੀ ਹਾਂ, ਕਰੂੰਗੀ।
ਹੂੰ ਗੀਤ ਕਰਦੇ ਆ। ਤੇ ਨਾਲ ਦੀ ਨਾਲ ਕਿਸੇ ਬੱਚਿਆਂ ਨੂੰ ਤੁਸੀਂ, ਕਿਉਂਕਿ ਤੁਹਾਡੇ ਕੋਲ ਤਾਂ ਬੜੀ ਨੌਲੇਜ ਆ ਸੰਗੀਤ ਦੀ, ਤੇ ਕਿ ਬੱਚਿਆਂ ਨੂੰ ਸਿਖਾ ਵੀ ਰਹੇ ਹੋ ਨਾਲ?
ਜੀ ਬਿਲਕੁਲ। ਜੀ। ਨਹੀਂ ਸਰ, ਟਾਈਮ ਨਹੀਂ ਹੁੰਦਾ ਹੈਗਾ ਇੰਨਾ।
ਹੂੰ
ਹਾਂਜੀ, ਬੱਚੇ ਇੰਟਰਸਟਡ ਹੁੰਦੇ ਨੇ, ਆਪਾਂ ਮੋਟੀਵੇਟ ਜ਼ਰੂਰ ਕਰ ਦਈਦਾ ਬੱਚਿਆਂ ਨੂੰ, ਜਿੰਨੀ ਕੁ ਨੌਲੇਜ ਪਰਮਾਤਮਾ ਨੇ ਬਖਸ਼ੀ ਓਨੀ ਦੇ ਦਈਦੀ ਆ, ਪਰ ਇਹ ਨਹੀਂ ਹੈਗਾ ਵੀ ਕੋਈ ਜਿਵੇਂ ਆਪਾਂ ਘੰਟੇ ਦੀ ਕਲਾਸ ਜਾਂ 2 ਘੰਟੇ ਦੀ ਕਲਾਸ, ਇੱਦਾਂ ਨਹੀਂ ਹੈ।
ਹੂੰ ਹੂੰ ਐਦਾਂ ਨਹੀਂ।
ਹਾਂਜੀ।
ਤੇ ਲੋਕ ਆਉਂਦੇ ਤਾਂ ਹੋਣੇ ਕਿ ਸਾਡੇ ਬੱਚਿਆਂ ਨੂੰ ਸਿਖਾ ਦਿਓ, ਐਦਾਂ ਤਾਂ ਬਥੇਰੇ ਲੋਕ ਆਉਂਦੇ ਹੋਣੇ ਨੇ।
ਜੀ ਬਿਲਕੁਲ, ਹਾਂਜੀ ਹਾਂਜੀ। ਹਾਂਜੀ ਬਿਲਕੁਲ ਬਿਲਕੁਲ ਸਰ, ਪਰ ਇੱਕ ਸਕੇਜੂਲ ਬਿਜ਼ੀ ਹੋ ਜਾਂਦਾ ਬੰਦੇ ਦਾ, ਫਿਰ ਖੁਦ ਲਈ ਨਹੀਂ ਟਾਈਮ ਨਿਕਲਦਾ ਹੈਗਾ।
ਹਾਂ, ਫਿਰ ਤੁਹਾਨੂੰ ਰਿਆਜ਼ ਕਰਨ ਵੀ ਪ੍ਰੋਬਲਮ ਆਉਂਦੀ ਹੋਣੀ ਹੈ।
ਜੀ ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਤੇ ਜਦੋਂ ਗਗਨ ਆਪਣਾ ਗੀਤ ਆਇਆ ਹੈਗਾ ਇਸ਼ਕ, ਕਿੱਦਾਂ ਦਾ ਹੁੰਗਾਰਾ ਮਿਲਿਆ ਲੋਕਾਂ ਨੂੰ?
ਜੀ। ਸਰ ਬਹੁਤ ਵਧੀਆ, ਤਾਂ ਬਹੁਤ ਵਧੀਆ ਰਿਸਪੌਂਸ ਮਿਲਿਆ, ਸਾਰੇ ਆਲਮੋਸਟ ਸਾਰੇ ਗੀਤਾਂ ਦੇ ਰਿਸਪੌਂਸ ਬਹੁਤ ਵਧੀਆ ਮਿਲਿਆ ਵਾ।
ਹੂੰ
ਹਾਂਜੀ। ਸੋ ਬਾਕੀ ਮੈਂ ਕਦੇ ਇਹ ਨਹੀਂ ਦੇਖਦੀ ਹੈਗੀ ਵੀ ਹਾਂ ਆਪਣਾ ਗੀਤ ਕਿਹੜਾ ਕਿੱਥੇ ਕਿਸ ਲੈਵਲ 'ਤੇ ਗਿਆ, ਬਸ ਆਪਾਂ ਆਪਣੇ ਵੱਲੋਂ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ, ਬਸ ਆਪਾਂ ਨੂੰ ਸਕੂਨ ਮਿਲ ਰਿਹਾ ਕੰਮ ਕਰਕੇ।
ਹੂੰ ਅਬ ਜਦ ਫਲ ਲਾਉਣਾ ਤੇ ਉਹ ਤਾਂ ਉਹਦੀ ਮਰਜ਼ੀ ਹੈ, ਉਹਦੀ ਮਰਜ਼ੀ ਹੈ।
ਜੀ। ਫਲ ਉਹ ਪਰਮਾਤਮਾ ਦੀ ਮਰਜ਼ੀ ਹੈ ਬਸ, ਬਿਲਕੁਲ ਜੀ।
ਆਪਣਾ ਕੰਮ ਤਾਂ ਮਿਹਨਤ ਕਰਨਾ,
ਆਪਾਂ ਆਪਣੇ ਵੱਲੋਂ ਮਿਹਨਤ ਕਰਨੀ ਉਹ ਕਰ ਰਹੇ ਹਾਂ ਬਸ ਜੀ।
ਉਹ ਕਰ ਰਹੇ ਹਾਂ ਆਪਾਂ, ਤੇ ਫਲ ਵੀ ਜ਼ਰੂਰ ਲੱਗਿਆ, ਕਿਉਂਕਿ ਮਿਹਨਤ ਕਦੇ ਵਿਅਰਥ ਨਹੀਂ ਜਾਂਦੀ।
ਬਿਲਕੁਲ, ਬੇਅਰਥ ਨਹੀਂ ਜਾਂਦੀ, ਬਿਲਕੁਲ ਜੀ।
ਇਹ ਵੀ ਤਾਂ ਲੋਕ ਕਹਿੰਦੇ ਆ ਨਾ ਕਿ ਮਿਹਨਤ ਕਦੇ ਵਿਅਰਥ ਨਹੀਂ ਜਾਂਦੀ।
ਹਾਂਜੀ ਹਾਂਜੀ ਬਿਲਕੁਲ ਜੀ।
ਜਿਹੜੇ ਸਾਨੂੰ ਤੁਸੀਂ ਮਿਹਨਤ ਕਰ ਰਹੇ ਹੋ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲੱਗਦਾ ਹੈ ਕਿ ਉਹ ਰੱਬ ਤੁਹਾਨੂੰ ਫਲ ਜ਼ਰੂਰ ਲਾਵੇਗਾ। ਬਾਕੀ ਮੈਂ ਗੱਲ ਇਹ ਕਰਨਾ ਚਾਹੁੰਦਾ ਗਗਨ ਕਿ ਬਹੁਤ ਸਾਰੀਆਂ ਲੜਕੀਆਂ ਵੀ ਹੈਗੀਆਂ ਜਿਨ੍ਹਾਂ ਨੇ ਸਿੱਖਿਆ ਨਹੀਂ ਤੇ ਪਰ ਕਾਮਯਾਬ ਹੋ ਗਈਆਂ, ਕੀ ਕਹਿਣਾ ਚਾਹੋਗੇ?
ਜੀ। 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 ਸਰ, ਲੱਕ ਹੁੰਦਾ ਬੰਦੇ ਦਾ, ਕਿਸਮਤ ਕਹਿ ਸਕਦੇ ਹਾਂ। ਤੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਪੈਸੇ ਤੋਂ ਬਿਨਾਂ ਵੀ ਕੁਛ ਨਹੀਂ ਹੈਗਾ।
ਹਾਂ, ਮੇਨ ਮੁੱਦਾ ਇਹ ਆ ਗਿਆ ਹਨਾ, ਜੇ ਪੈਸਾ ਹੋਵੇ ਤਾਂ ਮਤਲਬ ਤੁਸੀਂ ਬਗੈਰ ਸਿੱਖੇ ਤੋਂ।
ਥਰਡ ਨੰਬਰ ਪੈਸਾ ਜੀ, ਥਰਡ ਪੈਸਾ ਕਹਿ ਸਕਦੇ ਹਾਂ। ਬਿਲਕੁਲ। ਬਾਕੀ ਸਰ ਪਤਾ ਕੀ ਗੱਲ ਆ, ਮੰਨ ਲਓ ਕਈ ਸਿੰਗਰਾਂ ਦਾ ਜਾਂ ਕਿਸੇ ਦਾ ਵੀ ਆਪਾਂ ਮਤਲਬ ਕਿਸੇ ਨੂੰ ਆਪਾਂ ਮਾੜਾ ਚੰਗਾ ਨਹੀਂ ਕਹਿੰਦੇ ਹੈਗੇ, ਨਾ ਆਪਾਂ ਕਹਿਣ ਜੋਗੇ ਹੈਗੇ ਆ।
ਹੂੰ ਬਿਲਕੁਲ।
ਹਾਂਜੀ।
ਸੋ ਜਿਨ੍ਹਾਂ ਦਾ ਫਸਟ Song ਜਾਂ ਕਹਿ ਲਈਏ ਜਾਂ ਦੂਸਰਾ ਨੰਬਰ ਲੱਗ ਜਾਂਦਾ, ਤੀਸਰਾ ਨੰਬਰ ਬੰਦੇ ਦਾ ਕਈਆਂ ਦਾ ਹੋ ਜਾਂਦਾ ਆ, ਹਨਾ, ਕਲਿੱਕ ਹੋ ਜਾਂਦੀਆਂ ਚੀਜ਼ਾਂ।
ਹੂੰ ਹੂੰ
ਸੋ ਜਿਹੜਾ ਬੰਦਾ ਜਿੰਨੀ ਜਲਦੀ ਉੱਪਰ ਜਾਂਦਾ, ਉਨੀ ਜਲਦੀ ਥੱਲੇ ਵੀ ਆਉਂਦਾ ਹੈ ਫਿਰ।
ਸੋਸ਼ਲ ਮੀਡੀਆ ਤੇ ਵੀ ਹੋ ਤੁਸੀਂ?
ਬਿਲਕੁਲ ਜੀ।
ਅਕਾਊਂਟ ਬਣਾਇਆ ਤੁਸੀਂ?
ਜੀ ਸਰ, Instagram ਤੇ Kaur Gagan ਮਿਊਜ਼ਿਕ ਨੇਮ ਤੇ ਹੈ ਮੇਰਾ, ਤੇ Facebook ਤੇ ਵੀ Kaur Gagan ਜੀ, ਸਾਰੀ ਜਗ੍ਹਾ Kaur Gagan ਨੇਮ ਤੇ ਮੇਰੀ ਆਈਡੀਆਂ ਬਣੀ ਹੈ ਜੀ।
ਅੱਛਾ, ਇੱਦਾਂ ਚੱਲਦਾ ਰਹਿੰਦਾ, ਇੱਦਾਂ ਆਈਡੀਆਂ ਬਣੀਆਂ।
ਜੀ
ਤੇ ਫਿਰ ਉੱਧਰ ਕਿੰਨਾ ਕੁ ਸੋਸ਼ਲ ਮੀਡੀਆ ਤੋਂ ਬਿਨਾਂ ਤਾਂ ਅੱਜ ਕੱਲ੍ਹ ਸਿੰਗਰਾਂ ਦਾ ਬੜਾ ਔਖਾ।
ਯਾ ਬਿਲਕੁਲ ਸਰ, ਪਰ ਮੈਂ ਜ਼ਿਆਦਾ ਯੂਜ਼ ਨਹੀਂ ਕਰਦੀ ਹੈਗੀ, ਮੈਂ ਕਹਾਂ ਸੋਸ਼ਲ ਮੀਡੀਆ ਜ਼ਿਆਦਾ ਮੈਂ ਨਹੀਂ ਐਕਟਿਵ ਰਹਿੰਦੀ ਹੈਗੀ ਸੋਸ਼ਲ ਮੀਡੀਆ ਤੇ, ਹੈ ਨਹੀਂ ਇਹਦੇ ਬਿਨਾਂ ਕੁਝ ਵੀ, ਬਟ ਆਪਾਂ ਨੂੰ ਹੈਗਾ ਹਜੇ ਫਿਲਹਾਲ ਮਿਹਨਤ ਜਾਰੀ ਰੱਖੀਏ ਇੱਧਰ ਆਪਣਾ ਜੀ।
ਹੂੰ ਹੂੰ ਇੱਧਰ ਰੱਖੀਏ। ਫਿਰ ਲੱਗਦਾ ਨਹੀਂ ਕਿ ਇੱਕ ਔਰ ਕਿ ਪਿੱਛੇ ਰਹਿ ਜਾਂਗੇ ਆਪਾਂ ਜੇ ਸਮੇਂ ਦੇ ਨਾਲ ਨਾ ਚੱਲੇ ਤਾਂ?
ਨਹੀਂ, ਬਿਲਕੁਲ ਨਹੀਂ ਸਰ, ਨਹੀਂ, ਸਮੇਂ ਦੇ ਨਾਲ ਚੱਲ ਰਹੇ ਹਾਂ ਆਪਾਂ, ਨੌਲੇਜ ਹਰ ਇੱਕ ਚੀਜ਼ ਦੀ ਰੱਖੀ ਦੀ ਹੈ ਸਰ, ਬਟ ਐਕਟਿਵ ਘੱਟ ਰਹੀਦਾ ਉੱਧਰਲੀ ਸਾਈਡ।
ਉਧਰ ਐਕਟਿਵ ਘੱਟ ਰਹਿੰਦੇ ਹੋ।
ਬਿਲਕੁਲ ਜੀ।
ਤੇ ਆਪਾਂ ਇਸ਼ਕ ਜਿਹੜਾ ਤੁਹਾਡਾ ਆਇਆ, ਆਪਾਂ ਦਰਸ਼ਕਾਂ ਦੇ ਰੂਬਰੂ ਕਰ ਦਈਏ।
ਜੀ ਜੀ ਬਿਲਕੁਲ ਸਰ, ਬਿਲਕੁਲ
ਕੌਰ, ਜਦੋਂ ਪੰਜਾਬੀ ਗਾਇਕੀ ਦੀ ਗੱਲ ਚੱਲਦੀ ਹੈ ਤਾਂ ਕੁਲਦੀਪ ਮਾਣਕ ਜੀ ਦਾ ਨਾਮ ਸਾਰਿਆਂ ਨੂੰ ਅੱਗੇ ਆ ਜਾਂਦਾ, ਤੇ ਤੁਸੀਂ ਉਹਨਾਂ ਨੂੰ ਵੀ ਗਾਉਂਦੇ ਹੋ।
ਜੀ। ਜੀ ਬਿਲਕੁਲ ਜੀ।
ਕਿਉਂ ਨਾ ਆਪਾਂ ਉਹਨਾਂ ਦੀ ਕੋਈ ਰਚਨਾ ਜਿਹੜੀ ਸਾਂਝੀ ਕਰੀਏ ਦਰਸ਼ਕਾਂ ਨਾਲ?
ਹਾਂਜੀ ਜ਼ਰੂਰ ਸਰ।
ਜੀ।
ਬੂਰ ਪਿਆ ਕਣਕਾਂ ਨੂੰ ਮਾਏ, ਵਿੱਚ ਬਾਗੀ ਅੰਬੀਆਂ ਪੱਕੀਆਂ,
ਵਾਹ ਵਾਹ
ਕੂੰਜਾਂ ਵਾਂਗ ਪਰੌਣੀਆਂ ਥੀਆਂ, ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬੁਲ, ਅਸਾਂ ਸਿਦਕਾਂ ਨਾਲ ਨਿਭਾਈਆਂ, ਕੂੰਜਾਂ ਵਾਂਗ ਪਰੌਣੀਆਂ ਥੀਆਂ,
ਵਾਹ। ਹੂੰ
ਨੀ ਤੇਰੇ ਵਿਹੜੇ ਦੋ ਦਿਨ ਆਈਆਂ। ਨੀ ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ।
ਹੂੰ
ਚਿੜੀਆਂ ਦੀ ਚੀਚੀ ਨੀ ਤੋਤਿਆਂ ਦੀ ਟੁਕਣੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ।
ਵਾਹ ਜੀ ਵਾਹ ਵਾਹ ਵਾਹ, ਆਨੰਦ ਆ ਗਿਆ। ਸਾਨੂੰ ਸਮਾਂ ਦੇਣ ਲਈ ਕੌਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you so much.
ਸਾਡੇ ਨਾਲ ਗੱਲ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you so much sir, thank you so much sir.